ਉਹਦੇ ਹੀ ਡੇਰੇ 'ਚ ਵਿਆਹ ਕਰ, ਜਿਹਨੇ ਉਹਨੇ ਆਪਣੇ ਡੇਰੇ ਦੀ ਕੁੜੀ ਦੇ ਨਾਲ ਵਿਆਹ ਕੀਤਾ ਹੈ। ਉਹ ਇੱਕ ਐਸਾ ਪਖੰਡੀ ਬਾਬਾ ਹੈ ਜੋ ਕਹਿੰਦਾ ਹੈ ਧੀਆਂ ਭੈਣਾਂ ਨੂੰ ਚੁੰਨੀ ਲੈਣ ਦੀ ਲੋੜ ਨਹੀਂ ਆ। ਇੱਕ ਸਿੱਖ ਕੁੜੀ ਆ ਮੈਂ, ਇੱਕ ਅੰਮ੍ਰਿਤਧਾਰੀ ਕੁੜੀ ਆ। ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਬੋਲਣ ਦਿਆ ਹੈ? ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਦੱਸ ਰਿਹਾ ਹੈ ਕਿ ਮੈਂ ਆਪਣੇ ਗੁਰਦੁਆਰਾ ਸਾਹਿਬ 'ਚ ਨਹੀਂ ਜਾ ਸਕਦੀ ਆ? ਮੈਂ ਆਪਣੇ ਬਾਪ ਗੁਰੂ ਗੁਰੂ ਗੋਬਿੰਦ ਸਿੰਘ ਜੀ ਹੋਰ ਸਾਹਿਬ ਕਿਹਦੀ ਆਏ? ਕੌਣ ਆਏ? ਮੈਂ ਪੁੱਛਣਾ ਚਾਹੁੰਦੀ ਆ। ਰਾਜਾ ਤੋਂ ਲੈ ਕੇ ਖਾਨ ਤੋਂ ਲੈ ਕੇ ਉਹਨਾਂ ਦੇ ਕੰਨ ਮੁੰਦਰੀਆਂ ਸੀਗੀਆਂ, ਤਾਂ ਕੀ ਉਹ ਬੰਦੀ ਸੀਗੇ? ਰਾਮ ਭਗਵਾਨ ਬੰਦੀ ਸੀਗੇ? ਸਾਡੇ ਹਿੰਦੂਆਂ ਵਾਸਤੇ ਮੈਂ ਬੋਲ ਰਹੀ ਹਾਂ, ਕਿਉਂਕਿ ਅਸੀਂ ਸਾਰੀ ਜਾਤਾਂ ਨੂੰ, ਅਸੀਂ ਸਿੱਖ ਆ ਨਾ, ਅਸੀਂ ਸਾਰਿਆਂ ਨੂੰ ਇੱਜ਼ਤ ਮਾਣ ਦਿੰਦੇ ਆ।
ਧਰਮ ਗੁਰੂ ਨੇ ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਦੇ ਬਾਰੇ ਬੜੀ ਮਾੜੀ ਸ਼ਬਦਾਵਲੀ ਵਰਤ ਰਿਹਾ। ਮੈਂ ਪਖੰਡੀ ਬਾਬੇ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਮੂੰਹ ਚੁੱਕ ਕੇ ਇੱਥੇ ਪੰਜਾਬ 'ਚ ਆ ਜਾਂਦੇ ਹੋ, ਮਗਰ ਹੁਣ ਇੱਥੇ ਬਸ ਨਹੀਂ ਆ। ਇਹਨੇ ਹੱਦਾਂ ਸਾਰੀਆਂ ਪਾਰ ਕਰਤੀਆਂ। ਇਹਨੇ ਮਸੀਹ ਭਾਈਚਾਰੇ ਨੂੰ ਕੂੜਾ ਦੱਸਿਆ ਵਾ ਔਰ ਮਸੀਹ ਭਾਈਚਾਰੇ ਨੂੰ ਗੰਦ ਦੱਸਿਆ। ਸਾਡੇ ਸਕੂਲ ਇਹਨਾਂ ਨੂੰ ਚਾਹੀਦੇ ਨੇ, ਸਾਡੇ ਕਾਲਜ ਇਹਨਾਂ ਨੂੰ ਚਾਹੀਦੇ ਨੇ, ਸਾਡੇ ਹਸਪੀਟਲ ਇਹਨਾਂ ਨੂੰ ਚਾਹੀਦੇ ਨੇ। ਜਦੋਂ ਇਹਨਾਂ ਦੇ ਬੱਚਿਆਂ ਦੀ ਐਡਮਿਸ਼ਨ ਹੁੰਦੀ ਹੈ ਔਰ ਸਾਡੇ ਤਰਲੇ ਲੈਂਦੇ ਵੀ ਸਾਡੇ ਬੱਚਿਆਂ ਦੀ ਐਡਮਿਸ਼ਨ ਕਰਾਈ ਜਾਵੇ। ਜੇ ਅਸੀਂ ਗੰਦ ਆ, ਜੇ ਅਸੀਂ ਕੂੜਾ ਵਾਂ, ਤੇ ਕਿਉਂ ਸਾਡੇ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਭੇਜਦੇ ਹੋ?
ਵਿਨੀਤ ਕੌਰ ਉਹਨਾਂ ਦੀ ਗੱਲ ਕਰਦੇ ਪਏ ਕਿ ਕੌਣ ਕੌਣ ਨੇ?
ਵਿਨੀਤ ਕੌਰ ਜੋ ਇੱਕ ਲੇਡੀ ਹੈ ਨਾ, ਇਹ ਮਤਲਬ ਬਿਲਕੁਲ ਗੰਦੀ ਲੇਡੀ ਹੈ। ਇਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਬੋਲਣਾ ਕੀ ਹੈ, ਕੀ ਕਹਿਣਾ, ਕੀ ਨਹੀਂ ਕਹਿਣਾ। ਇਹ ਤੇ ਅੱਜ ਤੋਂ 1 ਸਾਲ ਪਹਿਲਾਂ ਸਿੱਖਾਂ ਦੇ ਲਈ ਵੀ ਬਹੁਤ ਬੋਲਦੀ ਸੀ, ਦਿੱਲੀ ਗੁਰਦੁਆਰੇ ਦੇ ਵਿੱਚ ਬਹੁਤ ਬੋਲਦੀ ਸੀ। ਉਹਨਾਂ ਨੇ ਫਿਰ ਇਹਨੂੰ ਅਰੈਸਟ ਕਰਾਇਆ।
ਕੋਈ ਇਹ ਬਾਬੇ ਨੂੰ ਤੇ ਕਦੀ ਅਸੀਂ ਦੇਖਿਆ ਨਹੀਂ। ਦੇਖਿਆ ਤੁਹਾਡੇ ਚੋਂ ਕਿਸੇ ਨੇ ਬਾਬੇ ਨੂੰ ਇਹਨੂੰ? ਇਹਦੀ ਸ਼ਕਲ ਦੇਖੋ, ਇਹਦੀ ਵਜ੍ਹਾ ਦੇਖੋ, ਇਹ ਕੀ ਕਹਿੰਦਾ ਪਿਆ ਇਹ। ਇਹ ਕਿੱਦਾਂ ਮਸੀਹ ਭਾਈਚਾਰੇ ਨੂੰ ਇੰਨੀ ਗੱਲ ਕਹਿ ਸਕਦਾ ਵਾ?
ਬੀਤੇ ਦਿਨੀ ਪਾਸਟਰ ਅੰਕੁਰ ਨਰੂਲਾ ਤੇ ਵਿਨੀਤ ਕੌਰ ਦੀ ਔਰਤ ਵੱਲੋਂ ਗੰਭੀਰ ਦੋਸ਼ ਲਗਾਏ ਗਏ ਸਨ। ਕਾਫੀ ਗੱਲਾਂ ਉਹਨਾਂ ਬਾਰੇ ਕਹੀਆਂ ਗਈਆਂ ਸੀ ਕਿ ਉਹਨਾਂ ਨੇ ਆਪਣੇ ਡੇਰੇ ਦੀ ਜਿਹੜੀ ਹੈ ਔਰਤ ਦੇ ਨਾਲ ਹੀ ਵਿਆਹ ਕਰਵਾਇਆ ਹੈ, ਸਿਰ ਤੇ ਚੁੰਨੀਆਂ ਲੈਣ ਨੂੰ ਮਨਾ ਕਰਦਾ ਹੈ ਤੇ ਕਾਫੀ ਜਿਹੜੇ ਨੇ ਉਹਨਾਂ ਤੇ ਗੰਭੀਰ ਦੋਸ਼ ਲਗਾਏ ਸਨ, ਜਿਸ ਦੇ ਕਾਰਨ ਹੁਣ ਈਸਾਈ ਭਾਈਚਾਰੇ ਦੇ ਵਿੱਚ ਰੋਸ ਦੀ ਲਹਿਰ ਹੈ ਤੇ ਸਾਰੇ ਹੀ ਪ੍ਰੋਟੈਸਟ ਕਰਨ ਤੇ ਉਤਰੇ ਹੋਏ ਹਨ ਤੇ ਕੰਪਲੇਂਟਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਤਾਂ ਮਾਹੌਲ ਇਸ ਟਾਈਮ ਪੂਰਾ ਗਰਮਾਇਆ ਹੋਇਆ ਹੈ। ਇਸ ਦੇ ਵਿੱਚ ਕ੍ਰਿਸਚੀਅਨ ਭਾਈਚਾਰੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਆਪ ਹੀ ਸੁਣ ਲਵੋ ਤੇ ਤੁਸੀਂ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ, ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਓ।
ਸਤਿਕਾਰ ਕਰਦੇ ਆ, ਹਿੰਦੂਆਂ ਦਾ ਅਸੀਂ ਸਤਿਕਾਰ ਕਰਦੇ, ਸਾਡੇ ਭਰਾ ਨੇ, ਮੁਸਲਮਾਨਾਂ ਦਾ ਸਤਿਕਾਰ ਕਰਦੇ ਆ, ਮਗਰ ਉਹ ਆਪਣੀ ਵੀਡੀਓ ਦੇ ਵਿੱਚ ਉਹ ਕਹਿ ਰਿਹਾ ਵੀ ਮੈਂ ਸਿੱਖਾਂ ਨੂੰ ਵੀ ਜਿਹੜੇ ਐਸਜੀਪੀਸੀ ਨੂੰ ਵੀ ਟਾਰਗੇਟ ਉਹ ਕਰ ਰਿਹਾ ਵਾ ਔਰ ਉਹ ਮੁਸਲਮਾਨ ਭਾਈਚਾਰੇ ਨੂੰ ਵੀ ਟਾਰਗੇਟ ਕਰ ਰਿਹਾ, ਹਿੰਦੂ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ ਔਰ ਮਸੀਹ ਭਾਈਚਾਰੇ ਦੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ ਔਰ ਸਾਡੇ ਜਿਹੜੇ ਧਰਮ ਗੁਰੂ ਨੇ ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਦੇ ਬਾਰੇ ਬੜੀ ਮਾੜੀ ਸ਼ਬਦਾਵਲੀ ਵਰਤ ਰਿਹਾ। ਮੈਂ ਪਖੰਡੀ ਬਾਬੇ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਮੂੰਹ ਚੁੱਕ ਕੇ ਇੱਥੇ ਪੰਜਾਬ 'ਚ ਆ ਜਾਂਦੇ ਹੋ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਥੇ ਆ ਜਾਂਦੇ ਹੋ। ਇਹ ਦੱਸਦੇ ਆ ਵੀ USA ਤੋਂ ਦੱਸਦਾ ਮੈਂ ਆਇਆ ਵਾਂ। ਦੱਸੋ ਵੀ USA ਦੇ ਵਿੱਚੋਂ ਜੇ ਆ ਕੇ ਤੂੰ ਕਿੱਦਾਂ ਪ੍ਰੈਸ ਕਾਨਫਰੰਸ ਕਰ ਸਕਦਾ, ਕਿਸੇ ਧਰਮ ਦੇ ਖਿਲਾਫ ਕਿੱਦਾਂ ਬੋਲ ਸਕਦਾ? ਔਰ ਇਹ ਬਾਰ-ਬਾਰ ਮਸੀਹ ਭਾਈਚਾਰੇ ਨੂੰ ਇਹ ਲੋਕ ਟਾਰਗੇਟ ਕਰਦੇ ਨੇ। ਅਸੀਂ ਹੁਣ ਜਿਹੜੇ ਆ ਚੁੱਪ ਨਹੀਂ ਰਵਾਂਗੇ। ਮਸੀਹ ਭਾਈਚਾਰਾ ਪੂਰੇ ਰੋਸ 'ਚ ਆ। ਸਾਡੀ ਸੀਪੀ ਸਾਹਿਬ ਨਾਲ ਅੱਜ ਗੱਲ ਹੋਈ ਆ, ਜਿਹੜੀ ਐਪਲੀਕੇਸ਼ਨ ਜਿਹੜੀ ਹੈਗੀ ਅਸੀਂ ਉਹਨਾਂ ਨੂੰ ਦੇ ਰਹੇ ਆ ਔਰ ਜਿਹੜੀ ਪੈਨ ਡਰਾਈਵ 'ਚ ਪਵਾ ਕੇ ਜੋ ਜੋ ਇਹਨੇ ਬੋਲਿਆ ਉਹਨਾਂ ਨੱਕੀ ਨੱਤੀ ਕਰਕੇ ਅਸੀਂ ਉਹਨਾਂ ਨੂੰ ਦੇ ਰਹੇ ਹਾਂ। ਉਹਦੇ ਤੇ ਪਰਚਾ ਦਰਜ ਕਰਵਾਵਾਂਗੇ। ਔਰ ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਹੈਗੀਆਂ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਤੁਹਾਨੂੰ ਮੂੰਹ ਤੋੜਵਾਂ ਹੁਣ ਅਸੀਂ ਜਵਾਬ ਦੇਵਾਂਗੇ। ਔਰ ਇਹ ਇੱਥੇ ਬਸ ਨਹੀਂ ਆ, ਇਹ ਬੰਦਾ ਜਿਹੜਾ ਇਹ ਏਜੰਸੀਆਂ ਦਾ ਜਿਹੜੀ ਹਿੰਦੁਸਤਾਨ ਨੂੰ ਆਪਣੇ ਨੂੰ ਸਾਡੇ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੀਆਂ, ਜਿਹੜਾ ਸਾਡਾ ਸੰਵਿਧਾਨ ਆ ਉਹਦੇ ਉਲਟੇ ਬੰਦਾ ਬੋਲਦਾ ਔਰ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦਾ। ਉਹ ਦੇਸ਼ ਵਿਰੋਧੀ ਤਾਕਤਾਂ ਦਾ ਬਹੁਤ ਵੱਡਾ ਹੱਥ ਹੈ ਇਹ ਬੰਦੇ ਮਗਰ। ਕਦੀ ਇਹ ਕਹਿੰਦਾ ਮੈਂ ਪਾਕਿਸਤਾਨ ਤੇ ਮੇਰੇ ਲਿੰਕ ਆ, ਕਦੀ ਇਹ ਕੁਛ ਕਹਿੰਦਾ, ਕਦੀ ਕੁਛ ਕਹਿੰਦਾ। ਅੱਜ ਅਸੀਂ ਜਿਹੜਾ ਵਾ ਪੂਰਾ ਮਸੀਹ ਭਾਈਚਾਰਾ ਇੱਥੇ ਇਕੱਠਾ ਹੋਇਆ ਵਾ। ਤੁਸੀਂ ਦੇਖਦੇ ਹੋ ਬਹੁਤ ਵੱਡੀ ਗਿਣਤੀ 'ਚ ਸਾਡੀਆਂ ਭੈਣਾਂ ਆਈਆਂ ਵਾ, ਸਾਡੇ ਭਰਾ ਆਏ ਨੇ ਔਰ ਅਸੀਂ ਇੱਥੇ ਜਿਹੜਾ ਵਾ ਪਰਚਾ ਦਰਜ ਕਰਾਉਣ ਲੱਗੇ ਆ।
ਸਰ, ਕਾਰਨ ਕੀ ਹੈ ਬਾਰ-ਬਾਰ ਲਗਾਤਾਰ ਜਿਹੜੀਆਂ ਇਹ?
ਜੀ, ਇਹ ਸੌਫਟ ਟਾਰਗੇਟ ਸਮਝਦੇ ਨੇ। ਮਸੀਹ ਭਾਈਚਾਰਾ ਜਿਹੜਾ ਹੈਗਾ ਸ਼ਾਂਤੀ ਪਸੰਦ ਅਸੀਂ ਲੋਕ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਆ। ਇਹ ਸਾਨੂੰ ਬਾਰ-ਬਾਰ ਟਾਰਗੇਟ ਕਰਦੇ ਆ, ਇਹ ਸਾਨੂੰ ਚੈੱਕ ਕਰਦੇ ਆ ਵੀ ਇਹ ਕਦੀ ਬੋਲਦੇ ਆ ਜਾਂ ਨਹੀਂ ਬੋਲਦੇ। ਮਗਰ ਹੁਣ ਇੱਥੇ ਬਸ ਨਹੀਂ ਆ, ਇਹਨੇ ਹੱਦਾਂ ਸਾਰੀਆਂ ਪਾਰ ਕਰਤੀਆਂ। ਇਹਨੇ ਮਸੀਹ ਭਾਈਚਾਰੇ ਨੂੰ ਕੂੜਾ ਦੱਸਿਆ ਵਾ ਔਰ ਮਸੀਹ ਭਾਈਚਾਰੇ ਨੂੰ ਗੰਦ ਦੱਸਿਆ ਔਰ ਇਹਨੇ ਕਿਹਾ ਵੀ ਮੈਂ ਮਸੀਹ ਭਾਈਚਾਰੇ ਨੂੰ ਇੱਥੇ ਪੰਜਾਬ 'ਚ ਰਹਿਣ ਨਹੀਂ ਦੇਵਾਂਗਾ।
ਇਹ ਕੌਣ ਨੇ ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ?
ਇਹ ਕੋਈ ਪਖੰਡੀ ਬਾਬਾ ਕੋਈ ਨਵਾਂ ਹੀ ਪੈਦਾ ਹੋ ਗਿਆ। ਮੈਂ ਤੈਨੂੰ ਪਹਿਲਾਂ ਕਦੀ ਜ਼ਿੰਦਗੀ 'ਚ ਕਿਸੇ ਨੇ ਤਾਂ ਮੇਰੇ ਵਿੱਚ ਤਾਂ ਲੱਗਦਾ ਵੀ ਤੁਹਾਡੇ ਵਿੱਚੋਂ ਕਿਸੇ ਨੇ ਇਹਨੂੰ ਕੋਈ ਦਿੱਕਤ ਹੀ ਦੇਖਿਆ ਨਹੀਂ ਹੋਏਗਾ। ਇਹ ਆਪਣੇ ਆਪ ਨੂੰ ਬਾਬਾ ਗੁਰਪ੍ਰੀਤ ਯੂਕੇ ਵਾਲਾ ਦੱਸਦਾ ਔਰ ਇਹ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਮਿਲ ਕੇ ਕੰਮ ਕਰਦਾ। ਇਹ ਪਾਕਿਸਤਾਨ ਦਾ ਵੀ ਨਾਂ ਲੈਂਦਾ ਵੀ ਮੇਰੇ ਪਾਕਿਸਤਾਨ ਦੇ ਨਾਲ ਲਿੰਕ ਆ। ਮੈਂ ਤੁਹਾਨੂੰ ਵੀਡੀਓ ਦਿਖਾਉਣਾ ਚਾਹੁੰਦਾ। ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵੀ ਮੈਂ ਇਹ ਮੁਸਲਮਾਨਾਂ ਨੂੰ ਤੰਗ ਪਰੇਸ਼ਾਨ ਕਰਾਂਗਾ, ਮੈਂ ਕ੍ਰਿਸਚਨ ਨੂੰ ਤੰਗ ਪਰੇਸ਼ਾਨ ਕਰਾਂਗਾ। ਔਰ ਮੈਂ ਹੁਣੇ ਸੀਪੀ ਸਾਹਿਬ ਨੂੰ ਸਾਰੀਆਂ ਭੇਜ ਚੁੱਕਾ। ਤੁਸੀਂ ਦੇਖੋ ਕੀ ਕਹਿ ਰਿਹਾ ਵੀ ਮੈਂ ਜਿਹੜਾ ਵਾ ਈਸਾਈ ਭਾਈਚਾਰਾ ਕੂੜਾ ਵਾ।
ਕੰਪਲੇਂਟਸ ਪਾਈਆਂ ਨੇ, ਫਿਰ ਸਾਡੇ ਸ਼ੈਰਿਫ ਨੂੰ ਕੰਪਲੇਨ ਕੀਤੀ ਹੈ, ਪਰ ਕਿਸੇ ਨੇ ਕਾਲ ਤੱਕ ਨਹੀਂ ਕੀਤੀ ਕਿਉਂਕਿ ਇਹਨਾਂ ਨੂੰ ਕੋਈ ਰੈਕਗਨਾਈਜ਼ ਨਹੀਂ ਕਰਦਾ ਬਾਹਰ, ਨਾ ਤੇ ਇਹਨਾਂ ਨੂੰ ਕ੍ਰਿਸਚੀਅਨ ਮੰਨਦੇ ਨੇ। ਇਹ ਤੇ ਗੰਦਾ ਇੱਕ ਕਲਟ ਜਿਹਾ ਹੈ ਜਿਹੜਾ ਜਿਵੇਂ ਕੂੜਾ ਹੀ ਕੱਢ ਕੇ ਇੱਧਰ ਭੇਜਣਾ ਲੋਕਾਂ ਨੇ।
ਮੀਡੀਆ 'ਚ ਤੁਸੀਂ ਪਹੁੰਚਾ ਦਿਓ ਵੀਡੀਓ ਸਾਡੇ ਕੋਲ।
ਸੋ ਉਹ ਜਿਹੜਾ ਡੈਮੇਜ ਕਰ ਰਹੇ ਨੇ, ਉਹਦੇ ਉੱਤੇ ਅਸੀਂ ਗੱਲ ਕਰਨੀ ਹੈ ਵੀ ਇਹ ਜਿਹੜਾ ਕਰੂਸੇਡ ਹੈ, ਕਿਉਂ ਪ੍ਰਸ਼ਾਸਨ ਨੇ ਆਪਣੇ ਵੱਲੋਂ ਤੇ ਕਾਰਵਾਈ
ਤੇ ਤੁਸੀਂ ਦੇਖਿਆ ਇਹਨੇ ਮਸੀਹ ਭਾਈਚਾਰੇ ਨੂੰ ਕੂੜਾ ਕਿਹਾ ਵਾ, ਮਸੀਹ ਭਾਈਚਾਰੇ ਨੂੰ ਗੰਦ ਕਿਹਾ ਵਾ। ਹੁਣ ਇੱਥੇ ਮੁਸਲਮ ਭਾਈਚਾਰੇ ਬਾਰੇ ਬੋਲ ਰਿਹਾ ਵੀ ਮੁਸਲਮਾਨ ਭਾਈਚਾਰਾ ਜਿਹੜਾ ਵਾ ਉਹਨੂੰ ਅਸੀਂ ਪੰਜਾਬ 'ਚ ਨਹੀਂ ਰਹਿਣ ਦੇਵਾਂਗੇ। ਮੈਂ ਦੱਸਣਾ ਚਾਹੁੰਦਾ ਵੀ ਇਹ ਕੀ ਚਾਹੁੰਦੇ ਨੇ ਲੋਕ।
ਅਸੀਂ ਮੁਸਲਮਾਨਾਂ
ਇਹ ਮੁਸਲਮਾਨ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ, ਇਹ ਈਸਾਈ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ, ਇਹ ਹਿੰਦੂ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ। ਇਹ ਕੀ ਬਣਾਉਣਾ ਚਾਹੁੰਦੇ ਨੇ ਪੰਜਾਬ ਦਾ?
ਗੌਰਵ ਜੀ, ਅੱਜ ਤੁਸੀਂ ਇਹਨਾਂ ਦੇ ਖਿਲਾਫ ਸ਼ਿਕਾਇਤ ਦੇ ਰਹੇ ਹੋ, ਜੇ ਵਿਦੇਸ਼ਾਂ 'ਚ ਫਿਰ ਦੌੜ ਜਾਂਦੇ ਕੀ ਕਰਦੇ ਹੋ ਤੁਸੀਂ?
ਮੈਂ ਕਿਹਾ ਜੀ ਇਹਨੂੰ ਵੀ ਦੇਸ਼ 'ਚ ਦੌੜਨ ਨਹੀਂ ਦੇਵਾਂਗੇ। ਇਹ ਤੇ ਪਰਚਾ ਦਰਜ ਕਰਾ ਕੇ ਇਹਨੂੰ ਜੇਲ੍ਹ 'ਚ ਸੁੱਟਿਆ ਜਾਊਗਾ ਔਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਤੇ ਕਰਾਈ ਜਾਊਗੀ।
ਸਰਕਾਰ ਤੋਂ ਇਹ ਡਿਮਾਂਡ ਕਰੋਗੇ ਇਹਦਾ ਪਾਸਪੋਰਟ ਪਹਿਲ ਦੇ ਆਧਾਰ ਤੇ ਫੜਿਆ?
ਮੈਂ ਕਿਹਾ ਜੀ ਅਸੀਂ ਅੰਬੈਸੀਆਂ ਦੇ ਵਿੱਚ ਵੀ ਕੰਪਲੇਂਟ ਪਾ ਰਹੇ ਹਾਂ ਵੀ ਇਹਦਾ ਪਾਸਪੋਰਟ ਜਿਹੜਾ ਵਾ ਰੱਦ ਕੀਤਾ ਜਾਵੇ, ਇਹਨੂੰ ਇੱਥੇ ਰੱਖਿਆ ਜਾਵੇ, ਇਹ ਤੇ ਪਰਚਾ ਦਰਜ ਕੀਤਾ ਜਾਵੇ। ਔਰ ਕਿਉਂਕਿ ਇਹਨੇ ਜਿਹੜੀ ਗੱਲ ਕਹਿਤੀ ਆ, ਮਸੀਹ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਪੰਜਾਬ 'ਚ ਵਸਦਾ, ਪੂਰੇ ਹਿੰਦੁਸਤਾਨ 'ਚ ਵਸਦਾ। ਦੇਖੋ, ਸਾਨੂੰ ਇਹ ਕੂੜਾ ਕਹਿੰਦੇ ਨੇ, ਸਾਨੂੰ ਇਹ ਗੰਦ ਕਹਿੰਦੇ ਨੇ। ਸਾਡੇ ਸਕੂਲ ਇਹਨਾਂ ਨੂੰ ਚਾਹੀਦੇ ਨੇ, ਸਾਡੇ ਕਾਲਜ ਇਹਨਾਂ ਨੂੰ ਚਾਹੀਦੇ ਨੇ, ਸਾਡੇ ਹਸਪੀਟਲ ਇਹਨਾਂ ਨੂੰ ਚਾਹੀਦੇ ਨੇ। ਜਦੋਂ ਇਹਨਾਂ ਦੇ ਬੱਚਿਆਂ ਦੀ ਐਡਮਿਸ਼ਨ ਹੁੰਦੀ ਹੈ ਔਰ ਸਾਡੇ ਤਰਲੇ ਲੈਂਦੇ ਵੀ ਸਾਡੇ ਬੱਚਿਆਂ ਦੀ ਐਡਮਿਸ਼ਨ ਕਰਾਈ ਜਾਵੇ। ਜੇ ਅਸੀਂ ਗੰਦ ਆ, ਜੇ ਅਸੀਂ ਕੂੜਾ ਵਾਂ, ਤੇ ਕਿਉਂ ਸਾਡੇ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਭੇਜਦੇ ਹੋ?
ਤੁਹਾਨੂੰ ਲੱਗਦਾ ਨਹੀਂ ਕਿ ਸਖਤੀ ਦੇ ਨਾਲ ਕੁਝ ਐਕਸ਼ਨ ਲੈਣਾ ਚਾਹੀਦਾ ਕਿ ਲਗਾ
ਮੈਂ ਕਿਹਾ ਜੀ, ਬਹੁਤ ਸਖਤੀ ਕਰਨੀ ਚਾਹੀਦੀ ਪ੍ਰਸ਼ਾਸਨ ਨੂੰ ਔਰ ਅੱਜ ਅਸੀਂ ਇਹ ਚੇਤਾਵਨੀ ਵੀ ਦਿੰਦੇ ਹਾਂ, ਜੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ, ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਏਗਾ।
ਗੌਰਵ ਜੀ, ਪੰਜਾਬ ਦੇ ਵਿੱਚ ਸਿਰਫ ਈਸਾਈ ਧਰਮ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿੱਟੂ ਜੀ, ਇਹ ਜਿਹੜਾ ਇਹ ਸੌਫਟ ਟਾਰਗੇਟ ਸਮਝਦੇ ਨੇ, ਇਹ ਸਮਝਦੇ ਨੇ ਵੀ ਈਸਾਈ ਭਾਈਚਾਰਾ ਜਿਹੜਾ ਵਾ ਸ਼ਾਂਤੀ ਪਸੰਦ ਆ, ਜਿਹੜਾ ਦਿਲ ਕਰਦਾ ਜੋ ਮੂੰਹ ਚ ਆਉਂਦਾ ਬੋਲ ਦਿੰਦਾ। ਉਹਨਾਂ ਨੂੰ ਪਤਾ ਵੀ ਈਸਾਈ ਭਾਈਚਾਰਾ ਜਿਹੜਾ ਮਾਫ ਕਰ ਦਿੰਦਾ, ਮਗਰ ਹੁਣ ਇਹਨਾਂ ਨੂੰ ਮਾਫ ਨਹੀਂ ਕੀਤਾ ਜਾਏਗਾ। ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਇਹ ਬਾਬੇ ਨੂੰ ਤੇ ਕਦੀ ਅਸੀਂ ਦੇਖਿਆ ਨਹੀਂ। ਦੇਖਿਆ ਤੁਹਾਡੇ ਚੋਂ ਕਿਸੇ ਨੇ ਬਾਬੇ ਨੂੰ? ਇਹਦੀ ਸ਼ਕਲ ਦੇਖੋ, ਇਹਦੀ ਵਜ੍ਹਾ ਵੇਖੋ, ਇਹ ਕੀ ਕਹਿੰਦਾ ਪਿਆ ਇਹ। ਇਹ ਕਿੱਦਾਂ ਮਸੀਹ ਭਾਈਚਾਰੇ ਨੂੰ ਇੰਨੀ ਗੱਲ ਕਹਿ ਸਕਦਾ ਵਾ? ਕਿੱਦਾਂ ਮੁਸਲਮਾਨਾਂ ਦੇ ਭਰਾਵਾਂ ਬਾਰੇ, ਉਹਨਾਂ ਦੀ ਭੈਣਾਂ ਬਾਰੇ ਬੋਲ ਸਕਦਾ ਇਹ? ਇਹਨੂੰ ਕਿਹਨੇ ਅਧਿਕਾਰ ਦਿੱਤਾ? ਇਸ ਲਈ ਇਹਨੂੰ ਹੁਣ ਮਾਫ ਨਹੀਂ ਕੀਤਾ ਜਾਏਗਾ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਏਗੀ।
ਕੀ ਆਪਣਾ ਹੁਣ ਤੁਸੀਂ ਇੱਥੇ ਮੈਮੋਰੰਡਮ ਦੇਣਾ, ਉਸ ਤੋਂ ਬਾਅਦ ਕੀ ਰਹੇਗਾ ਤੁਹਾਡਾ ਅੱਗੇ ਕਦਮ ਕੀ ਰਹੇਗਾ ਕਿ ਜੇਕਰ ਕੋਈ ਕਾਰਵਾਈ ਨਹੀਂ ਕਰਦੇ ਇਹ?
ਜੀ, ਜੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਸੰਘਰਸ਼ ਜਿਹੜਾ ਵਾ ਹੋਰ ਤਿੱਖਾ ਕੀਤਾ ਜਾਏਗਾ। ਸਾਡੇ ਨਾਲ ਸਾਡੇ ਜਿਹੜੇ ਅਭਿਸ਼ੇਕ ਗਿੱਲ ਜੀ, ਸਾਡਾ ਲੀਗਲ ਸਾਰਾ ਦੇਖਦੇ ਨੇ, ਉਹ ਆਏ ਨੇ, ਸਾਡੇ ਬੰਟੀ ਅਜਨਾਲਾ ਜੀ, ਸਾਡੇ ਹਮੀਦ ਮਸੀਹ ਜੀ, ਸਾਡੇ ਲੂਕਸ ਜੀ, ਸਾਰੇ ਵੱਡੀ ਗਿਣਤੀ 'ਚ ਇੱਥੇ ਸਾਰੇ ਪੰਜਾਬ ਦੇ ਆਗੂ ਆਏ ਨੇ, ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਅਸੀਂ ਆਏ ਹਾਂ ਇੱਥੇ ਔਰ ਅਸੀਂ ਜਿਹੜਾ ਵਾ ਇਹਨਾਂ ਦੇ ਜਿਹੜੀ ਨੱਥ ਨੂੰ ਪੱਕੀ ਪਾਵਾਂਗੇ ਹੁਣ।
ਠੀਕ, ਧੰਨਵਾਦ। ਸੋ ਲਗਾਤਾਰ ਤਸਵੀਰਾਂ ਨੇ ਇਸ ਵੇਲੇ ਦੀਆਂ ਜਿਹੜੀਆਂ ਤੁਹਾਡੇ ਨਾਲ ਸਾਹਮਣੇ ਰੱਖ ਰਹੇ ਹਾਂ ਕਿ ਈਸਾਈ ਭਾਈਚਾਰੇ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਤਸਵੀਰ ਹੈ ਸਿੱਧੀ, ਤੁਸੀਂ ਦੇਖ ਸਕਦੇ ਹੋ।
ਬਾਬਾ ਗੁਰਪ੍ਰੀਤ USA ਵਾਲਾ ਮੁਰਦਾਬਾਦ! ਬਾਬਾ ਗੁਰਪ੍ਰੀਤ ਮੁਰਦਾਬਾਦ! ਬਾਬਾ ਗੁਰਪ੍ਰੀਤ ਮੁਰਦਾਬਾਦ! ਪਖੰਡੀ ਵਨੀਤ ਕੌਰ ਮੁਰਦਾਬਾਦ! ਵਨੀਤ ਕੌਰ ਮੁਰਦਾਬਾਦ!
ਇਹ ਸਰ ਵਿਨੀਤ ਕੌਰ ਦਾ ਜ਼ਿਕਰ ਵੀ ਕਰਦੇ ਪਏ ਹੈ, ਇਹਨਾਂ ਦਾ ਕੀ ਮਸਲਾ ਹੈ? ਵਿਨੀਤ ਕੌਰ ਉਹਨਾਂ ਦੀ ਗੱਲ ਕਰਦੇ ਪਏ ਕਿ ਕੌਣ ਨੇ?
ਵਨੀਤ ਕੌਰ ਜੋ ਇੱਕ ਲੇਡੀ ਹੈ ਨਾ, ਇਹ ਮਤਲਬ ਬਿਲਕੁਲ ਗੰਦੀ ਲੇਡੀ ਹੈ।
ਹੂੰ
ਇਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਬੋਲਣਾ ਕੀ ਹੈ, ਕੀ ਕਹਿਣਾ, ਕੀ ਨਹੀਂ ਕਹਿਣਾ।
ਹੂੰ ਹੂੰ
ਇਹ ਤੇ ਅੱਜ ਤੋਂ 1 ਸਾਲ ਪਹਿਲਾਂ ਸਿੱਖਾਂ ਦੇ ਲਈ ਵੀ ਬਹੁਤ ਬੋਲਦੀ ਸੀ, ਦਿੱਲੀ ਗੁਰਦੁਆਰੇ ਦੇ ਵਿੱਚ ਬਹੁਤ ਬੋਲਦੀ ਸੀ। ਉਹਨਾਂ ਨੇ ਫਿਰ ਇਹਨੂੰ ਅਰੈਸਟ ਕਰਾਇਆ, ਫਿਰ ਇਹਨੂੰ ਗੰਦੀ ਲੈਂਗੁਏਜ ਯੂਜ਼ ਕੀਤੀ ਉੱਥੇ। ਹੁਣ ਵੀ ਇਹ ਕੁਝ ਕਰ ਰਹੀ ਹੈ, ਲੇਕਿਨ ਇਹ ਇੱਕ ਲੜਕੇ ਦੇ ਨਾਲ ਅਟੈਚ ਆ। ਲੇਕਿਨ ਇਹ ਕਹਿੰਦੀ ਹੈ ਕਿ ਇਹਦੀ ਫੈਮਿਲੀ ਨੇ ਇਹਨੂੰ, ਉਹ ਲੇਡੀ ਦੇ ਲਾਗੇ ਕਹਿ ਰਹੀ ਹੈ ਕਿ ਇਹਦੀ ਫੈਮਿਲੀ ਨੇ ਇਹਨੂੰ ਛੱਡ ਦਿੱਤਾ, ਇਹਦੇ ਬੱਚੇ ਛੁੱਟ ਗਏ, ਇਹਦਾ ਘਰ-ਬਾਰ ਛੁੱਟ ਗਿਆ। ਇਹਦਾ ਘਰ-ਬਾਰ ਕਿਉਂ ਛੁੱਟਿਆ? ਇਹਦੇ ਬੱਚੇ ਕਿਉਂ ਛੁੱਟੇ? ਇਹਦੀ ਹਕੀਕਤ ਦੇ ਸਾਰੇ ਕਾਰਨ ਦੇ ਕਾਰਨ ਇਹਦੀ ਜਿਹੜੀ ਹੈ ਬੱਚੇ ਔਰ ਇਹਦੀ ਫੈਮਿਲੀ ਛੁੱਟ ਗਈ।
ਹੂੰ ਹੂੰ
ਆਹ ਲੜਕਾ ਹੈ ਜੋ ਜਿਸ ਦੇ ਨਾਲ ਇਹ ਅਟੈਚ ਹੈ ਇਸ ਟਾਈਮ ਤੇ, ਇਹਦਾ ਹਸਬੰਡ ਇਹਨੂੰ ਰੱਖੇਗਾ? ਇੱਕ ਲੇਡੀ ਜੋ ਘਰ ਨਹੀਂ ਵਾਪਸ ਜਾਏਗੀ ਰਾਤ ਨੂੰ, ਉਹਦੇ ਹਸਬੰਡ ਉਹਨੂੰ ਪੁੱਛਣਗੇ ਵੀ ਤੂੰ ਕਿੱਥੇ ਹੈ, ਕਿੱਥੇ ਨਹੀਂ ਸੀ।
ਨਹੀਂ, ਇਹ ਜਿਹੜਾ ਤੁਸੀਂ ਰੋਸ਼ ਕਰ ਰਹੇ ਹੋ ਅੱਜ ਵਿਨੀਤ ਕੌਰ ਹੁਣਾਂ ਦੇ ਵੀ ਖਿਲਾਫ, ਇਹ ਤੁਹਾਡਾ ਕਾਰਨ ਕੀ ਹੈ, ਕਿਉਂ ਕਰ ਰਹੇ ਹੋ?
ਅਸੀਂ ਆਪਣੇ ਹੱਕ ਦੇ ਲਈ ਕਰ ਰਹੇ ਹਾਂ। ਕਿਉਂ ਇਹ ਕ੍ਰਿਸਚਨਾਂ ਦੇ ਬਾਰੇ ਬਹੁਤ ਬੁਰਾ ਭਲਾ ਬੋਲ ਰਹੇ ਆ?
ਹੁਣ
ਹੁਣ ਵੀ ਇਹ ਮੀਡੀਆ ਸਾਹਮਣੇ ਆ ਕੇ ਇਸਨੇ ਬਹੁਤ ਗੰਦ ਬੋਲਿਆ, ਲੇਕਿਨ ਇਹ ਸਾਡੇ ਤੋਂ ਬਰਦਾਸ਼ਤ ਨਹੀਂ ਹੋਏਗਾ, ਅਸੀਂ ਨਾ ਬਰਦਾਸ਼ਤ ਕਰਾਂਗੇ। ਅਜੇ ਤੋਂ ਐਨੇ ਸਾਰੇ ਸਾਡੇ ਕ੍ਰਿਸਚਨ ਭਾਈਚਾਰਾ ਆਇਆ, ਲੇਕਿਨ ਨਾ ਕਾਰਵਾਈ ਹੋਈ ਤੇ ਸਾਡਾ ਫੁੱਲ ਕ੍ਰਿਸਚਨ ਭਾਈਚਾਰਾ ਆ ਕੇ ਧਰਨੇ ਤੇ ਹੋਏਗਾ।
ਜਿਹੜਾ ਤੁਸੀਂ ਵਿਨੀਤ ਕੌਰ ਦੀ ਗੱਲ ਕਰਦੇ ਪਏ ਆ ਨਾ, ਇੱਕ ਅਕਸਰ ਵਿਵਾਦਾਂ ਦੇ ਵਿੱਚ ਹੀ ਰਹਿੰਦੇ ਨੇ, ਕਦੀ ਕੁਝ ਕਰਦੇ ਨੇ, ਕਦੀ ਕੁਝ।
ਹਮੇਸ਼ਾ, ਹਮੇਸ਼ਾ, ਹਮੇਸ਼ਾ।
ਤੇ ਕੁਝ ਖਾਸ ਠੋਸ ਕਦਮ ਤੁਸੀਂ ਚੱਕੋਗੇ ਇਹਨਾਂ ਦੇ ਖਿਲਾਫ?
ਹਾਂ, ਇਸ ਵਾਰ ਚੁੱਕਾਂਗੇ, ਜ਼ਰੂਰ ਚੁੱਕਾਂਗੇ।
ਕਿਉਂਕਿ ਹਰ ਵਾਰ ਇਹਨਾਂ ਦਾ ਨਾਮ ਆਉਂਦਾ ਵਾ ਕਿ ਈਸਾਈ ਧਰਮ ਦੇ ਖਿਲਾਫ ਨਹੀਂ, ਤੁਹਾਡੀ ਚਰਚ ਦੇ ਖਿਲਾਫ ਹੀ, ਜਿਹੜੀ ਖਾਂਬੜੇ ਚਰਚ ਤਾਜਪੁਰ 'ਚ, ਉਹਦੇ ਖਿਲਾਫ ਹੀ ਇਹ ਜ਼ਿਆਦਾਤਰ ਬੋਲਦੇ ਨੇ।
ਬੋਲਦੇ ਨੇ।
ਮਤਲਬ ਇਹ ਹੈ ਵੀ ਸਾਡੀ ਚਰਚ ਜਿਹੜੀ ਆ ਨਾ, ਏਸ਼ੀਆ ਦੀ ਵਨ ਚਰਚ ਆ। ਇਸ ਕਾਰਨ ਇਹ ਇਹਦੇ ਤੇ ਕੋਈ ਨਾ ਕੋਈ ਅਟੈਕ ਕਰਨ ਦੀ ਕੋਸ਼ਿਸ਼ ਕਰਦਾ, ਲੇਕਿਨ ਇਹ ਭਾਈਚਾਰਾ ਕੋਈ ਅਟੈਕ ਨਹੀਂ ਕਰਨ ਦੇਗਾ, ਚਾਹੇ ਕੁਝ ਵੀ ਹੋਏ।
ਠੀਕ, ਧੰਨਵਾਦ। ਠੀਕ ਹੈ, ਧੰਨਵਾਦ। ਸੋ ਲਗਾਤਾਰ ਤਸਵੀਰਾਂ ਨੇ ਇਸ ਵੇਲੇ ਦੀਆਂ, ਤੁਸੀਂ ਦੇਖ ਸਕਦੇ ਹੋ ਇੱਕ ਵਿਨੀਤ ਕੌਰ ਜਿਹੜੇ ਅਕਸਰ ਵਿਵਾਦਾਂ 'ਚ ਰਹਿੰਦੇ ਨੇ ਤੇ ਹੋਰ ਵੀ ਜਿਹੜੇ ਇੱਕ ਕੁਝ ਬਾਬਾ ਦੇ ਕਰਕੇ ਨਾਮ ਲੈ ਰਹੇ ਨੇ, ਉਹਨਾਂ ਦੇ ਖਿਲਾਫ ਜਿਹੜਾ ਈਸਾਈ ਭਾਈਚਾਰੇ ਵੱਲੋਂ ਰੋਸ਼ ਹੈ। ਕਿਹਾ ਜਾ ਰਿਹਾ ਕਿ ਬਾਰ-ਬਾਰ ਜਿਹੜੀ ਗੰਦੀ ਤੇ ਭੱਦੀ ਸ਼ਬਦਾਵਲੀ ਯੂਜ਼ ਕੀਤੀ ਜਾਂਦੀ ਹੈ, ਜੋ ਕਿ ਸਾਡੇ ਜਿਹੜੇ ਦਿਲਾਂ ਨੂੰ ਠੇਸ ਪਹੁੰਚਾਉਂਦੀ ਹੈ।
ਕਿ ਬਾਬਾ ਅੰਕੁਰ ਨਰੂਲਾ ਇੱਕ ਬਾਬਾ ਹੈ, ਉਹ ਇੱਕ ਐਸਾ ਬਾਬਾ ਹੈ ਜਿਹੜਾ ਕਿ ਆਪਣੀ ਭੈਣ ਦੇ ਨਾਲ ਉਹਦੇ ਹੀ ਡੇਰੇ 'ਚ ਵਿਆਹ ਕਰ, ਜਿਹਨੇ ਉਹਨੇ ਆਪਣੇ ਡੇਰੇ ਦੀ ਕੁੜੀ ਦੇ ਨਾਲ ਵਿਆਹ ਕੀਤਾ ਹੈ। ਉਹ ਇੱਕ ਐਸਾ ਪਖੰਡੀ ਬਾਬਾ ਹੈ ਜਿਹਨੇ ਜੋ ਕਹਿੰਦਾ ਹੈ ਧੀਆਂ ਭੈਣਾਂ ਨੂੰ ਚੁੰਨੀ ਲੈਣ ਦੀ ਲੋੜ ਨਹੀਂ ਆ। ਇੱਕ ਸਿੱਖ ਕੁੜੀ ਆ ਮੈਂ, ਇੱਕ ਅੰਮ੍ਰਿਤਧਾਰੀ ਕੁੜੀ ਆ। ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਬੋਲਣ ਦਿਆ ਹੈ? ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਦੱਸ ਰਿਹਾ ਹੈ ਕਿ ਮੈਂ ਆਪਣੇ ਗੁਰਦੁਆਰਾ ਸਾਹਿਬ 'ਚ ਨਹੀਂ ਜਾ ਸਕਦੀ ਆ? ਮੈਂ ਆਪਣੇ ਬਾਪ ਗੁਰੂ ਗੁਰੂ ਗੋਬਿੰਦ ਸਿੰਘ ਜੀ ਔਰ ਮਾਤਾ ਸਾਹਿਬ ਕੌਰ ਨੂੰ ਨਹੀਂ ਮੰਨ ਸਕਦੀ? ਕਿਹਦੀ ਆਏ, ਕਿਹਦੀ ਆਏ, ਕੌਣ ਆਏ? ਮੈਂ ਪੁੱਛਣਾ ਚਾਹੁੰਦੀ ਹਾਂ। ਰਾਜਾ ਤੋਂ ਲੈ ਕੇ ਭਗਵਾਨ ਤੋਂ ਲੈ ਕੇ ਉਹਨਾਂ ਦੇ ਕੰਨ ਮੁੰਦਰੀਆਂ ਸੀਗੀਆਂ, ਤਾਂ ਕੀ ਉਹ ਬੰਦੀ ਸੀਗੇ? ਰਾਮ ਭਗਵਾਨ ਬੰਦੀ ਸੀਗੇ? ਸਾਡੇ ਹਿੰਦੂਆਂ ਵਾਸਤੇ ਮੈਂ ਬੋਲ ਰਹੀ ਹਾਂ, ਕਿਉਂਕਿ ਅਸੀਂ ਸਾਰੀ ਜਾਤਾਂ ਨੂੰ, ਅਸੀਂ ਸਿੱਖ ਆ ਨਾ, ਅਸੀਂ ਸਾਰਿਆਂ ਨੂੰ ਇੱਜ਼ਤ ਮਾਣ ਦਿੰਦੇ ਆ।
ਧਰਮ ਗੁਰੂ ਨੇ ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਦੇ ਬਾਰੇ ਬੜੀ ਮਾੜੀ ਸ਼ਬਦਾਵਲੀ ਵਰਤ ਰਿਹਾ। ਮੈਂ ਪਖੰਡੀ ਬਾਬੇ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਮੂੰਹ ਚੁੱਕ ਕੇ ਇੱਥੇ ਪੰਜਾਬ 'ਚ ਆ ਜਾਂਦੇ ਹੋ, ਮਗਰ ਹੁਣ ਇੱਥੇ ਬਸ ਨਹੀਂ ਆ। ਇਹਨੇ ਹੱਦਾਂ ਸਾਰੀਆਂ ਪਾਰ ਕਰਤੀਆਂ। ਇਹਨੇ ਮਸੀਹ ਭਾਈਚਾਰੇ ਨੂੰ ਕੂੜਾ ਦੱਸਿਆ ਵਾ ਔਰ ਮਸੀਹ ਭਾਈਚਾਰੇ ਨੂੰ ਗੰਦ ਦੱਸਿਆ। ਸਾਡੇ ਸਕੂਲ ਇਹਨਾਂ ਨੂੰ ਚਾਹੀਦੇ ਨੇ, ਸਾਡੇ ਕਾਲਜ ਇਹਨਾਂ ਨੂੰ ਚਾਹੀਦੇ ਨੇ, ਸਾਡੇ ਹਸਪੀਟਲ ਇਹਨਾਂ ਨੂੰ ਚਾਹੀਦੇ ਨੇ। ਜਦੋਂ ਇਹਨਾਂ ਦੇ ਬੱਚਿਆਂ ਦੀ ਐਡਮਿਸ਼ਨ ਹੁੰਦੀ ਹੈ ਔਰ ਸਾਡੇ ਤਰਲੇ ਲੈਂਦੇ ਵੀ ਸਾਡੇ ਬੱਚਿਆਂ ਦੀ ਐਡਮਿਸ਼ਨ ਕਰਾਈ ਜਾਵੇ। ਜੇ ਅਸੀਂ ਗੰਦ ਆ, ਜੇ ਅਸੀਂ ਕੂੜਾ ਵਾਂ, ਤੇ ਕਿਉਂ ਸਾਡੇ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਭੇਜਦੇ ਹੋ?
ਵਿਨੀਤ ਕੌਰ ਉਹਨਾਂ ਦੀ ਗੱਲ ਕਰਦੇ ਪਏ ਕਿ ਕੌਣ ਨੇ?
ਵਿਨੀਤ ਕੌਰ ਜੋ ਇੱਕ ਲੇਡੀ ਹੈ ਨਾ, ਇਹ ਮਤਲਬ ਬਿਲਕੁਲ ਗੰਦੀ ਲੇਡੀ ਹੈ। ਇਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਬੋਲਣਾ ਕੀ ਹੈ, ਕੀ ਕਹਿਣਾ, ਕੀ ਨਹੀਂ ਕਹਿਣਾ। ਇਹ ਤੇ ਅੱਜ ਤੋਂ 1 ਸਾਲ ਪਹਿਲਾਂ ਸਿੱਖਾਂ ਦੇ ਲਈ ਵੀ ਬਹੁਤ ਬੋਲਦੀ ਸੀ, ਦਿੱਲੀ ਗੁਰਦੁਆਰੇ ਦੇ ਵਿੱਚ ਬਹੁਤ ਬੋਲਦੀ ਸੀ। ਉਹਨਾਂ ਨੇ ਫਿਰ ਇਹਨੂੰ ਅਰੈਸਟ ਕਰਾਇਆ।
ਕੋਈ ਇਹ ਬਾਬੇ ਨੂੰ ਤੇ ਕਦੀ ਅਸੀਂ ਦੇਖਿਆ ਨਹੀਂ। ਦੇਖਿਆ ਤੁਹਾਡੇ ਚੋਂ ਕਿਸੇ ਨੇ ਬਾਬੇ ਨੂੰ? ਇਹਦੀ ਸ਼ਕਲ ਦੇਖੋ, ਇਹਦੀ ਵਜ੍ਹਾ ਵੇਖੋ, ਇਹ ਕੀ ਕਹਿੰਦਾ ਪਿਆ ਇਹ ਤੇ ਕਿੱਦਾਂ ਮਸੀਹ ਭਾਈਚਾਰੇ ਨੂੰ ਇੰਨੀ ਗੱਲ ਕਹਿ ਸਕਦਾ ਵਾ?
ਬੀਤੇ ਦਿਨੀ ਪਾਸਟਰ ਅੰਕੁਰ ਨਰੂਲਾ ਤੇ ਵਨੀਤ ਕੌਰ ਦੀ ਔਰਤ ਵੱਲੋਂ ਗੰਭੀਰ ਦੋਸ਼ ਲਗਾਏ ਗਏ ਸਨ। ਕਾਫੀ ਗੱਲਾਂ ਉਹਨਾਂ ਬਾਰੇ ਕਹੀਆਂ ਗਈਆਂ ਸੀ ਉਹ ਕਿ ਉਹਨਾਂ ਨੇ ਆਪਣੇ ਡੇਰੇ ਦੀ ਜਿਹੜੀ ਹੈ ਔਰਤ ਦੇ ਨਾਲ ਹੀ ਵਿਆਹ ਕਰਵਾਇਆ ਹੈ, ਸਿਰ ਤੇ ਚੁੰਨੀਆਂ ਲੈਣ ਨੂੰ ਮਨਾ ਕਰਦਾ ਹੈ ਤੇ ਕਾਫੀ ਜਿਹੜੇ ਨੇ ਉਹਨਾਂ ਤੇ ਗੰਭੀਰ ਦੋਸ਼ ਲਗਾਏ ਸਨ, ਜਿਸ ਦੇ ਕਾਰਨ ਹੁਣ ਈਸਾਈ ਭਾਈਚਾਰੇ ਦੇ ਵਿੱਚ ਰੋਸ ਦੀ ਲਹਿਰ ਹੈ ਤੇ ਸਾਰੇ ਹੀ ਪ੍ਰੋਟੈਸਟ ਕਰਨ ਤੇ ਉਤਰੇ ਹੋਏ ਹਨ ਤੇ ਕੰਪਲੇਂਟਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਤਾਂ ਮਾਹੌਲ ਇਸ ਟਾਈਮ ਪੂਰਾ ਗਰਮਾਇਆ ਹੋਇਆ ਹੈ। ਇਸ ਦੇ ਵਿੱਚ ਕ੍ਰਿਸਚੀਅਨ ਭਾਈਚਾਰੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਆਪ ਹੀ ਸੁਣ ਲਵੋ ਤੇ ਤੁਸੀਂ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ, ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਓ।
ਸਤਿਕਾਰ ਕਰਦੇ ਆ, ਹਿੰਦੂਆਂ ਦਾ ਅਸੀਂ ਸਤਿਕਾਰ ਕਰਦੇ, ਸਾਡੇ ਭਰਾ ਨੇ, ਮੁਸਲਮਾਨਾਂ ਦਾ ਸਤਿਕਾਰ ਕਰਦੇ ਆ, ਮਗਰ ਉਹ ਆਪਣੀ ਵੀਡੀਓ ਦੇ ਵਿੱਚ ਉਹ ਕਹਿ ਰਿਹਾ ਵੀ ਮੈਂ ਸਿੱਖਾਂ ਨੂੰ ਵੀ ਜਿਹੜੇ ਐਸਜੀਪੀਸੀ ਨੂੰ ਵੀ ਟਾਰਗੇਟ ਉਹ ਕਰ ਰਿਹਾ ਵਾ ਔਰ ਉਹ ਮੁਸਲਮਾਨ ਭਾਈਚਾਰੇ ਨੂੰ ਵੀ ਟਾਰਗੇਟ ਕਰ ਰਿਹਾ, ਹਿੰਦੂ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ ਔਰ ਮਸੀਹ ਭਾਈਚਾਰੇ ਦੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ ਔਰ ਸਾਡੇ ਜਿਹੜੇ ਧਰਮ ਗੁਰੂ ਨੇ ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਦੇ ਬਾਰੇ ਬੜੀ ਮਾੜੀ ਸ਼ਬਦਾਵਲੀ ਵਰਤ ਰਿਹਾ। ਮੈਂ ਪਖੰਡੀ ਬਾਬੇ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਮੂੰਹ ਚੁੱਕ ਕੇ ਇੱਥੇ ਪੰਜਾਬ 'ਚ ਆ ਜਾਂਦੇ ਹੋ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਥੇ ਆ ਜਾਂਦੇ ਹੋ। ਇਹ ਦੱਸਦੇ ਆ ਵੀ USA ਤੋਂ ਦੱਸਦਾ ਮੈਂ ਆਇਆ ਵਾਂ। ਦੱਸੋ ਵੀ USA ਦੇ ਵਿੱਚੋਂ ਜੇ ਆ ਕੇ ਤੂੰ ਕਿੱਦਾਂ ਪ੍ਰੈਸ ਕਾਨਫਰੰਸ ਕਰ ਸਕਦਾ, ਕਿਸੇ ਧਰਮ ਦੇ ਖਿਲਾਫ ਕਿੱਦਾਂ ਬੋਲ ਸਕਦਾ? ਔਰ ਇਹ ਬਾਰ-ਬਾਰ ਮਸੀਹ ਭਾਈਚਾਰੇ ਨੂੰ ਇਹ ਲੋਕ ਟਾਰਗੇਟ ਕਰਦੇ ਨੇ। ਅਸੀਂ ਹੁਣ ਜਿਹੜੇ ਆ ਚੁੱਪ ਨਹੀਂ ਰਵਾਂਗੇ। ਮਸੀਹ ਭਾਈਚਾਰਾ ਪੂਰੇ ਰੋਸ 'ਚ ਆ। ਸਾਡੀ ਸੀਪੀ ਸਾਹਿਬ ਨਾਲ ਅੱਜ ਗੱਲ ਹੋਈ ਆ, ਜਿਹੜੀ ਐਪਲੀਕੇਸ਼ਨ ਜਿਹੜੀ ਹੈਗੀ ਅਸੀਂ ਉਹਨਾਂ ਨੂੰ ਦੇ ਰਹੇ ਆ ਔਰ ਜਿਹੜੀ ਪੈਨ ਡਰਾਈਵ 'ਚ ਪਵਾ ਕੇ ਜੋ ਜੋ ਇਹਨੇ ਬੋਲਿਆ ਉਹਨਾਂ ਨੱਤੀ ਨੱਤੀ ਕਰਕੇ ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਉਹਦੇ ਤੇ ਪਰਚਾ ਦਰਜ ਕਰਵਾਵਾਂਗੇ। ਔਰ ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਹੈਗੀਆਂ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਤੁਹਾਨੂੰ ਮੂੰਹ ਤੋੜਵਾਂ ਹੁਣ ਅਸੀਂ ਜਵਾਬ ਦੇਵਾਂਗੇ। ਔਰ ਇਹ ਇੱਥੇ ਬਸ ਨਹੀਂ ਆ, ਇਹ ਬੰਦਾ ਜਿਹੜਾ ਇਹ ਏਜੰਸੀਆਂ ਦਾ ਜਿਹੜੀ ਹਿੰਦੁਸਤਾਨ ਨੂੰ ਆਪਣੇ ਨੂੰ ਸਾਡੇ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੀਆਂ, ਜਿਹੜਾ ਸਾਡਾ ਸੰਵਿਧਾਨ ਆ ਉਹਦੇ ਉਲਟੇ ਬੰਦਾ ਬੋਲਦਾ ਔਰ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦਾ। ਉਹ ਦੇਸ਼ ਵਿਰੋਧੀ ਤਾਕਤਾਂ ਦਾ ਬਹੁਤ ਵੱਡਾ ਹੱਥ ਹੈ ਇਹ ਬੰਦੇ ਮਗਰ। ਕਦੀ ਇਹ ਕਹਿੰਦਾ ਮੈਂ ਪਾਕਿਸਤਾਨ ਤੇ ਮੇਰੇ ਲਿੰਕ ਆ, ਕਦੀ ਇਹ ਕੁਛ ਕਹਿੰਦਾ, ਕਦੀ ਕੁਛ ਕਹਿੰਦਾ। ਅੱਜ ਅਸੀਂ ਜਿਹੜਾ ਵਾ ਪੂਰਾ ਮਸੀਹ ਭਾਈਚਾਰਾ ਇੱਥੇ ਇਕੱਠਾ ਹੋਇਆ ਵਾ। ਤੁਸੀਂ ਦੇਖਦੇ ਹੋ ਬਹੁਤ ਵੱਡੀ ਗਿਣਤੀ 'ਚ ਸਾਡੀਆਂ ਭੈਣਾਂ ਆਈਆਂ ਵਾ, ਸਾਡੇ ਭਰਾ ਆਏ ਨੇ ਔਰ ਅਸੀਂ ਇੱਥੇ ਜਿਹੜਾ ਵਾ ਪਰਚਾ ਦਰਜ ਕਰਾਉਣ ਲੱਗੇ ਆ।
ਸਰ, ਕਾਰਨ ਕੀ ਹੈ ਬਾਰ-ਬਾਰ ਲਗਾਤਾਰ ਜਿਹੜੀਆਂ ਇਹ?
ਜੀ, ਇਹ ਸੌਫਟ ਟਾਰਗੇਟ ਸਮਝਦੇ ਨੇ। ਮਸੀਹ ਭਾਈਚਾਰਾ ਜਿਹੜਾ ਹੈਗਾ ਸ਼ਾਂਤੀ ਪਸੰਦ ਅਸੀਂ ਲੋਕ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਆ। ਇਹ ਸਾਨੂੰ ਬਾਰ-ਬਾਰ ਟਾਰਗੇਟ ਕਰਦੇ ਆ, ਇਹ ਸਾਨੂੰ ਚੈੱਕ ਕਰਦੇ ਆ ਵੀ ਇਹ ਕਦੀ ਬੋਲਦੇ ਆ ਜਾਂ ਨਹੀਂ ਬੋਲਦੇ। ਮਗਰ ਹੁਣ ਇੱਥੇ ਬਸ ਨਹੀਂ ਆ, ਇਹਨੇ ਹੱਦਾਂ ਸਾਰੀਆਂ ਪਾਰ ਕਰਤੀਆਂ। ਇਹਨੇ ਮਸੀਹ ਭਾਈਚਾਰੇ ਨੂੰ ਕੂੜਾ ਦੱਸਿਆ ਵਾ ਔਰ ਮਸੀਹ ਭਾਈਚਾਰੇ ਨੂੰ ਗੰਦ ਦੱਸਿਆ ਔਰ ਇਹਨੇ ਕਿਹਾ ਵੀ ਮੈਂ ਮਸੀਹ ਭਾਈਚਾਰੇ ਨੂੰ ਇੱਥੇ ਪੰਜਾਬ 'ਚ ਰਹਿਣ ਨਹੀਂ ਦੇਵਾਂਗਾ।
ਇਹ ਕੌਣ ਨੇ ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ?
ਇਹ ਕੋਈ ਪਖੰਡੀ ਬਾਬਾ ਕੋਈ ਨਵਾਂ ਹੀ ਪੈਦਾ ਹੋ ਗਿਆ। ਮੈਂ ਤੈਨੂੰ ਪਹਿਲਾਂ ਕਦੀ ਜ਼ਿੰਦਗੀ 'ਚ ਕਿਸੇ ਨੇ ਤਾਂ ਮੇਰੇ ਵਿੱਚ ਤਾਂ ਲੱਗਦਾ ਵੀ ਤੁਹਾਡੇ ਵਿੱਚੋਂ ਕਿਸੇ ਨੇ ਇਹਨੂੰ ਕੋਈ ਦਿੱਕਤ ਹੀ ਦੇਖਿਆ ਨਹੀਂ ਹੋਏਗਾ। ਇਹ ਆਪਣੇ ਆਪ ਨੂੰ ਬਾਬਾ ਗੁਰਪ੍ਰੀਤ ਯੂਕੇ ਵਾਲਾ ਦੱਸਦਾ ਔਰ ਇਹ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਮਿਲ ਕੇ ਕੰਮ ਕਰਦਾ। ਇਹ ਪਾਕਿਸਤਾਨ ਦਾ ਵੀ ਨਾਂ ਲੈਂਦਾ ਵੀ ਮੇਰੇ ਪਾਕਿਸਤਾਨ ਦੇ ਨਾਲ ਲਿੰਕ ਆ। ਮੈਂ ਤੁਹਾਨੂੰ ਵੀਡੀਓ ਦਿਖਾਉਣਾ ਚਾਹੁੰਦਾ। ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵੀ ਮੈਂ ਇਹ ਮੁਸਲਮਾਨਾਂ ਨੂੰ ਤੰਗ ਪਰੇਸ਼ਾਨ ਕਰਾਂਗਾ, ਮੈਂ ਕ੍ਰਿਸਚਨ ਨੂੰ ਤੰਗ ਪਰੇਸ਼ਾਨ ਕਰਾਂਗਾ ਔਰ ਮੈਂ ਹੁਣੇ ਸੀਪੀ ਸਾਹਿਬ ਨੂੰ ਸਾਰੀਆਂ ਭੇਜ ਚੁੱਕਾ। ਤੁਸੀਂ ਦੇਖੋ ਕੀ ਕਹਿ ਰਿਹਾ ਵੀ ਮੈਂ ਜਿਹੜਾ ਵਾ ਈਸਾਈ ਭਾਈਚਾਰਾ ਕੂੜਾ ਵਾ।
ਕੰਪਲੇਂਟਸ ਪਾਈਆਂ ਨੇ ਤੇ ਸਾਡੇ ਸ਼ੈਰਿਫ ਨੂੰ ਕੰਪਲੇਨ ਕੀਤੀ ਹੈ, ਪਰ ਕਿਸੇ ਨੇ ਕਾਲ ਤੱਕ ਨਹੀਂ ਕੀਤੀ ਕਿਉਂਕਿ ਇਹਨਾਂ ਨੂੰ ਕੋਈ ਰੈਕਗਨਾਈਜ਼ ਨਹੀਂ ਕਰਦਾ ਬਾਹਰ, ਨਾ ਤੇ ਇਹਨਾਂ ਨੂੰ ਕ੍ਰਿਸਚੀਅਨ ਮੰਨਦੇ ਨੇ। ਇਹ ਤੇ ਗੰਦਾ ਇੱਕ ਕਲਟ ਜਿਹਾ ਹੈ ਜਿਹੜਾ ਜਿਵੇਂ ਕੂੜਾ ਹੀ ਕੱਢ ਕੇ ਇੱਧਰ ਭੇਜਣਾ ਲੋਕਾਂ ਨੇ।
ਪਹੁੰਚਾ ਦਿਓ ਵੀਡੀਓ ਸਾਡੀ।
ਸੋ ਉਹ ਜਿਹੜਾ ਡੈਮੇਜ ਕਰ ਰਹੇ ਨੇ, ਉਹਦੇ ਉੱਤੇ ਅਸੀਂ ਗੱਲ ਕਰਨੀ ਹੈ ਵੀ ਇਹ ਜਿਹੜਾ ਕਰੂਸੇਡ ਹੈ, ਕਿਉਂ ਪ੍ਰਸ਼ਾਸਨ ਨੇ
ਕਿਉਂ ਤੁਸੀਂ ਦੇਖਿਆ ਇਹਨੇ ਮਸੀਹ ਭਾਈਚਾਰੇ ਨੂੰ ਕੂੜਾ ਕਿਹਾ ਵਾ, ਮਸੀਹ ਭਾਈਚਾਰੇ ਨੂੰ ਗੰਦ ਕਿਹਾ ਵਾ। ਹੁਣ ਇੱਥੇ ਮੁਸਲਮ ਭਾਈਚਾਰੇ ਬਾਰੇ ਬੋਲ ਰਿਹਾ ਵੀ ਮੁਸਲਮਾਨ ਭਾਈਚਾਰਾ ਜਿਹੜਾ ਵਾ ਉਹਨੂੰ ਅਸੀਂ ਪੰਜਾਬ 'ਚ ਨਹੀਂ ਰਹਿਣ ਦੇਵਾਂਗੇ। ਮੈਂ ਦੱਸਣਾ ਚਾਹੁੰਦਾ ਵੀ ਇਹ ਕੀ ਚਾਹੁੰਦੇ ਨੇ ਲੋਕ। ਇਹ ਮੁਸਲਮਾਨ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ, ਇਹ ਈਸਾਈ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ, ਇਹ ਹਿੰਦੂ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ। ਇਹ ਕੀ ਬਣਾਉਣਾ ਚਾਹੁੰਦੇ ਨੇ ਪੰਜਾਬ ਦਾ?
ਗੌਰਵ ਜੀ, ਅੱਜ ਤੁਸੀਂ ਇਹਨਾਂ ਦੇ ਖਿਲਾਫ ਸ਼ਿਕਾਇਤ ਦੇ ਰਹੇ ਹੋ, ਜੇ ਵਿਦੇਸ਼ਾਂ 'ਚ ਫਿਰ ਦੌੜ ਜਾਂਦੇ ਕੀ ਕਰਦੇ ਹੋ ਤੁਸੀਂ?
ਮੈਂ ਕਿਹਾ ਜੀ ਇਹਨੂੰ ਵੀ ਦੇਸ਼ 'ਚ ਦੌੜਨ ਨਹੀਂ ਦੇਵਾਂਗੇ, ਇਹ ਤੇ ਪਰਚਾ ਦਰਜ ਕਰਾ ਕੇ ਇਹਨੂੰ ਜੇਲ੍ਹ 'ਚ ਸੁੱਟਿਆ ਜਾਊਗਾ ਔਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਤੇ ਕਰਾਈ ਜਾਊਗੀ।
ਸਰਕਾਰ ਤੋਂ ਇਹ ਡਿਮਾਂਡ ਕਰੋਗੇ ਇਹਦਾ ਪਾਸਪੋਰਟ ਪਹਿਲ ਦੇ ਆਧਾਰ ਤੇ ਫੜਿਆ?
ਮੈਂ ਕਿਹਾ ਜੀ ਅਸੀਂ ਅੰਬੈਸੀਆਂ ਦੇ ਵਿੱਚ ਵੀ ਕੰਪਲੇਂਟ ਪਾ ਰਹੇ ਹਾਂ ਵੀ ਇਹਦਾ ਪਾਸਪੋਰਟ ਜਿਹੜਾ ਵਾ ਰੱਦ ਕੀਤਾ ਜਾਵੇ, ਇਹਨੂੰ ਇੱਥੇ ਰੱਖਿਆ ਜਾਵੇ, ਇਹ ਤੇ ਪਰਚਾ ਦਰਜ ਕੀਤਾ ਜਾਵੇ। ਔਰ ਕਿਉਂਕਿ ਇਹਨੇ ਜਿਹੜੀ ਗੱਲ ਕਹਿਤੀ ਆ, ਮਸੀਹ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਪੰਜਾਬ 'ਚ ਵਸਦਾ, ਪੂਰੇ ਹਿੰਦੁਸਤਾਨ 'ਚ ਵਸਦਾ। ਦੇਖੋ, ਸਾਨੂੰ ਇਹ ਕੂੜਾ ਕਹਿੰਦੇ ਨੇ, ਸਾਨੂੰ ਇਹ ਗੰਦ ਕਹਿੰਦੇ ਨੇ। ਸਾਡੇ ਸਕੂਲ ਇਹਨਾਂ ਨੂੰ ਚਾਹੀਦੇ ਨੇ, ਸਾਡੇ ਕਾਲਜ ਇਹਨਾਂ ਨੂੰ ਚਾਹੀਦੇ ਨੇ, ਸਾਡੇ ਹਸਪੀਟਲ ਇਹਨਾਂ ਨੂੰ ਚਾਹੀਦੇ ਨੇ। ਜਦੋਂ ਇਹਨਾਂ ਦੇ ਬੱਚਿਆਂ ਦੀ ਐਡਮਿਸ਼ਨ ਹੁੰਦੀ ਹੈ ਔਰ ਸਾਡੇ ਤਰਲੇ ਲੈਂਦੇ ਵੀ ਸਾਡੇ ਬੱਚਿਆਂ ਦੀ ਐਡਮਿਸ਼ਨ ਕਰਾਈ ਜਾਵੇ। ਜੇ ਅਸੀਂ ਗੰਦ ਆ, ਜੇ ਅਸੀਂ ਕੂੜਾ ਵਾਂ, ਤੇ ਕਿਉਂ ਸਾਡੇ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਭੇਜਦੇ ਹੋ?
ਤੁਹਾਨੂੰ ਲੱਗਦਾ ਨਹੀਂ ਕਿ ਸਖਤੀ ਦੇ ਨਾਲ ਕੁਝ ਐਕਸ਼ਨ ਲੈਣਾ ਚਾਹੀਦਾ ਕਿ ਲਗਾ?
ਮੈਂ ਕਿਹਾ ਜੀ ਬਹੁਤ ਸਖਤੀ ਕਰਨੀ ਚਾਹੀਦੀ ਪ੍ਰਸ਼ਾਸਨ ਨੂੰ ਔਰ ਅੱਜ ਅਸੀਂ ਇਹ ਚੇਤਾਵਨੀ ਵੀ ਦਿੰਦੇ ਹਾਂ, ਜੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ, ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਏਗਾ।
ਗੌਰਵ ਜੀ, ਪੰਜਾਬ ਦੇ ਵਿੱਚ ਸਿਰਫ ਈਸਾਈ ਧਰਮ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿੱਟੂ ਜੀ, ਇਹ ਜਿਹੜਾ ਇਹ ਸੌਫਟ ਟਾਰਗੇਟ ਸਮਝਦੇ ਨੇ, ਇਹ ਸਮਝਦੇ ਨੇ ਵੀ ਈਸਾਈ ਭਾਈਚਾਰਾ ਜਿਹੜਾ ਵਾ ਸ਼ਾਂਤੀ ਪਸੰਦ ਆ, ਜਿਹੜਾ ਦਿਲ ਕਰਦਾ ਜੋ ਮੂੰਹ ਚ ਆਉਂਦਾ ਬੋਲ ਦਿੰਦਾ। ਉਹਨਾਂ ਨੂੰ ਪਤਾ ਵੀ ਈਸਾਈ ਭਾਈਚਾਰਾ ਜਿਹੜਾ ਮਾਫ ਕਰ ਦਿੰਦਾ, ਮਗਰ ਹੁਣ ਇਹਨਾਂ ਨੂੰ ਮਾਫ ਨਹੀਂ ਕੀਤਾ ਜਾਏਗਾ। ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਇਹ ਬਾਬੇ ਨੂੰ ਤਾਂ ਕਦੀ ਅਸੀਂ ਦੇਖਿਆ ਨਹੀਂ। ਦੇਖਿਆ ਤੁਹਾਡੇ ਚੋਂ ਕਿਸੇ ਨੇ ਬਾਬੇ ਨੂੰ? ਇਹਦੀ ਸ਼ਕਲ ਦੇਖੋ, ਇਹਦੀ ਵਜ੍ਹਾ ਵੇਖੋ, ਇਹ ਕੀ ਕਹਿੰਦਾ ਪਿਆ ਇਹ। ਇਹ ਕਿੱਦਾਂ ਮਸੀਹ ਭਾਈਚਾਰੇ ਨੂੰ ਇੰਨੀ ਗੱਲ ਕਹਿ ਸਕਦਾ ਵਾ? ਕਿੱਦਾਂ ਮੁਸਲਮਾਨਾਂ ਦੇ ਭਰਾਵਾਂ ਬਾਰੇ, ਉਹਨਾਂ ਦੀ ਭੈਣਾਂ ਬਾਰੇ ਬੋਲ ਸਕਦਾ ਇਹ? ਇਹਨੂੰ ਕਿਹਨੇ ਅਧਿਕਾਰ ਦਿੱਤਾ? ਇਸ ਲਈ ਇਹਨੂੰ ਹੁਣ ਮਾਫ ਨਹੀਂ ਕੀਤਾ ਜਾਏਗਾ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਏਗੀ।
ਕੀ ਆਪਣਾ ਹੁਣ ਤੁਸੀਂ ਇੱਥੇ ਮੈਮੋਰੰਡਮ ਦੇਣਾ, ਉਸ ਤੋਂ ਬਾਅਦ ਕੀ ਰਹੇਗਾ ਤੁਹਾਡਾ ਅੱਗੇ ਕਦਮ ਕੀ ਰਹੇਗਾ ਕਿ ਜੇਕਰ ਕੋਈ ਕਾਰਵਾਈ ਨਹੀਂ ਕਰਦੇ ਇਹ?
ਜੀ, ਜੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਸੰਘਰਸ਼ ਜਿਹੜਾ ਵਾ ਹੋਰ ਤਿੱਖਾ ਕੀਤਾ ਜਾਏਗਾ। ਸਾਡੇ ਨਾਲ ਸਾਡੇ ਜਿਹੜੇ ਅਭਿਸ਼ੇਕ ਗਿੱਲ ਜੀ ਸਾਡਾ ਲੀਗਲ ਸਾਰਾ ਦੇਖਦੇ ਨੇ, ਉਹ ਆਏ ਨੇ, ਸਾਡੇ ਬੰਟੀ ਅਜਨਾਲਾ ਜੀ, ਸਾਡੇ ਹਮੀਦ ਮਸੀਹ ਜੀ, ਸਾਡੇ ਲੂਕਸ ਜੀ, ਸਾਰੇ ਵੱਡੀ ਗਿਣਤੀ 'ਚ ਇੱਥੇ ਸਾਰੇ ਪੰਜਾਬ ਦੇ ਆਗੂ ਆਏ ਨੇ, ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਅਸੀਂ ਆਏ ਹਾਂ ਇੱਥੇ। ਔਰ ਅਸੀਂ ਜਿਹੜਾ ਵਾ ਇਹਨਾਂ ਤੇ ਜਿਹੜੀ ਨੱਥ ਨੂੰ ਪੱਕੀ ਪਾਵਾਂਗੇ ਹੁਣ।
ਠੀਕ, ਧੰਨਵਾਦ। ਸੋ ਲਗਾਤਾਰ ਤਸਵੀਰਾਂ ਨੇ ਇਸ ਵੇਲੇ ਦੀਆਂ ਜਿਹੜੀਆਂ ਤੁਹਾਡੇ ਨਾਲ ਸਾਹਮਣੇ ਰੱਖ ਰਹੇ ਹਾਂ ਕਿ ਈਸਾਈ ਭਾਈਚਾਰੇ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਤਸਵੀਰ ਹੈ ਸਿੱਧੀ, ਤੁਸੀਂ ਦੇਖ ਸਕਦੇ ਹੋ।
ਬਾਬਾ ਗੁਰਪ੍ਰੀਤ USA ਵਾਲਾ ਮੁਰਦਾਬਾਦ, ਬਾਬਾ ਗੁਰਪ੍ਰੀਤ ਮੁਰਦਾਬਾਦ, ਬਾਬਾ ਗੁਰਪ੍ਰੀਤ ਮੁਰਦਾਬਾਦ, ਪਖੰਡੀ ਵਨੀਤ ਕੌਰ ਮੁਰਦਾਬਾਦ, ਵਨੀਤ ਕੌਰ ਮੁਰਦਾਬਾਦ।
ਇਹ ਸਰ ਵਨੀਤ ਕੌਰ ਦਾ ਜ਼ਿਕਰ ਵੀ ਕਰਦੇ ਪਏ ਹੈ, ਇਹਨਾਂ ਦਾ ਕੀ ਮਸਲਾ ਹੈ?
ਵਿਨੀਤ ਕੌਰ ਉਹਨਾਂ ਦੀ ਗੱਲ ਕਰਦੇ ਪਏ ਕਿ ਕੌਣ ਨੇ?
ਵਿਨੀਤ ਕੌਰ ਜੋ ਇੱਕ ਲੇਡੀ ਹੈ ਨਾ, ਇਹ ਮਤਲਬ ਬਿਲਕੁਲ ਗੰਦੀ ਲੇਡੀ ਹੈ। ਇਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਬੋਲਣਾ ਕੀ ਹੈ, ਕੀ ਕਹਿਣਾ, ਕੀ ਨਹੀਂ ਕਹਿਣਾ। ਇਹ ਤੇ ਅੱਜ ਤੋਂ 1 ਸਾਲ ਪਹਿਲਾਂ ਸਿੱਖਾਂ ਦੇ ਲਈ ਵੀ ਬਹੁਤ ਬੋਲਦੀ ਸੀ, ਦਿੱਲੀ ਗੁਰਦੁਆਰੇ ਦੇ ਵਿੱਚ ਬਹੁਤ ਬੋਲਦੀ ਸੀ। ਉਹਨਾਂ ਨੇ ਫਿਰ ਇਹਨੂੰ ਅਰੈਸਟ ਕਰਾਇਆ, ਫਿਰ ਇਹਨੂੰ ਗੰਦੀ ਲੈਂਗੁਏਜ ਯੂਜ਼ ਕੀਤੀ ਉੱਥੇ। ਹੁਣ ਵੀ ਇਹ ਕੁਝ ਕਰ ਰਹੀ ਹੈ, ਲੇਕਿਨ ਇਹ ਇੱਕ ਲੜਕੇ ਦੇ ਨਾਲ ਅਟੈਚ ਆ। ਲੇਕਿਨ ਇਹ ਕਹਿੰਦੀ ਹੈ ਕਿ ਇਹਦੀ ਫੈਮਿਲੀ ਨੇ ਇਹਨੂੰ, ਉਹ ਲੇਡੀ ਦੇ ਲਾਗੇ ਕਹਿ ਰਹੀ ਹੈ ਕਿ ਇਹਦੀ ਫੈਮਿਲੀ ਨੇ ਇਹਨੂੰ ਛੱਡ ਦਿੱਤਾ, ਇਹਦੇ ਬੱਚੇ ਛੁੱਟ ਗਏ, ਇਹਦਾ ਘਰ-ਬਾਰ ਛੁੱਟ ਗਿਆ। ਇਹਦਾ ਘਰ-ਬਾਰ ਕਿਉਂ ਛੁੱਟਿਆ? ਇਹਦੇ ਬੱਚੇ ਕਿਉਂ ਛੁੱਟੇ? ਇਹਦੀ ਹਕੀਕਤ ਦੇ ਸਾਰੇ ਕਾਰਨ ਦੇ ਕਾਰਨ ਇਹਦੀ ਜਿਹੜੀ ਹੈ ਬੱਚੇ ਔਰ ਇਹਦੀ ਫੈਮਿਲੀ ਛੁੱਟ ਗਈ। ਆਹ ਲੜਕਾ ਹੈ ਜੋ ਜਿਸ ਦੇ ਨਾਲ ਇਹ ਅਟੈਚ ਹੈ ਇਸ ਟਾਈਮ ਤੇ, ਇਹਦਾ ਹਸਬੰਡ ਇਹਨੂੰ ਰੱਖੇਗਾ? ਇੱਕ ਲੇਡੀ ਜੋ ਘਰ ਨਹੀਂ ਵਾਪਸ ਜਾਏਗੀ ਰਾਤ ਨੂੰ, ਉਹਦੇ ਹਸਬੰਡ ਉਹਨੂੰ ਪੁੱਛਣਗੇ ਵੀ ਤੂੰ ਕਿੱਥੇ ਹੈ, ਕਿੱਥੇ ਨਹੀਂ ਸੀ।
ਨਹੀਂ, ਇਹ ਜਿਹੜਾ ਤੁਸੀਂ ਰੋਸ਼ ਕਰ ਰਹੇ ਹੋ ਅੱਜ ਵਿਨੀਤ ਕੌਰ ਹੁਣਾਂ ਦੇ ਵੀ ਖਿਲਾਫ, ਇਹ ਤੁਹਾਡਾ ਕਾਰਨ ਕੀ ਹੈ, ਕਿਉਂ ਕਰ ਰਹੇ ਹੋ?
ਅਸੀਂ ਆਪਣੇ ਹੱਕ ਦੇ ਲਈ ਕਰ ਰਹੇ ਹਾਂ। ਕਿਉਂ ਇਹ ਕ੍ਰਿਸਚਨਾਂ ਦੇ ਬਾਰੇ ਬਹੁਤ ਬੁਰਾ ਭਲਾ ਬੋਲ ਰਹੇ ਆ?
ਚੱਲ ਜਾਣਾ ਉਹਨਾਂ ਨੇ।
ਹੁਣ ਵੀ ਇਹ ਮੀਡੀਆ ਸਾਹਮਣੇ ਆ ਕੇ ਇਸਨੇ ਬਹੁਤ ਗੰਦ ਬੋਲਿਆ, ਲੇਕਿਨ ਇਹ ਸਾਡੇ ਤੋਂ ਬਰਦਾਸ਼ਤ ਨਹੀਂ ਹੋਏਗਾ। ਅਸੀਂ ਨਾ ਬਰਦਾਸ਼ਤ ਕਰਾਂਗੇ। ਅਜੇ ਤੋਂ ਇੰਨੇ ਸਾਰੇ ਸਾਡੇ ਕ੍ਰਿਸਚਨ ਭਾਈਚਾਰਾ ਆਇਆ, ਲੇਕਿਨ ਨਾ ਕਾਰਵਾਈ ਹੋਈ ਤੇ ਸਾਡਾ ਫੁੱਲ ਕ੍ਰਿਸਚਨ ਭਾਈਚਾਰਾ ਆ ਕੇ ਧਰਨੇ ਤੇ ਹੋਏਗਾ।
ਇਹ ਜਿਹੜਾ ਤੁਸੀਂ ਵਿਨੀਤ ਕੌਰ ਦੀ ਗੱਲ ਕਰਦੇ ਪਏ ਆ ਨਾ, ਇੱਕ ਅਕਸਰ ਵਿਵਾਦਾਂ ਦੇ ਵਿੱਚ ਹੀ ਰਹਿੰਦੇ ਨੇ, ਕਦੀ ਕੁਝ ਕਰਦੇ ਨੇ, ਕਦੀ ਕੁਝ।
ਹਮੇਸ਼ਾ, ਹਮੇਸ਼ਾ, ਹਮੇਸ਼ਾ।
ਤੇ ਕੁਝ ਖਾਸ ਠੋਸ ਕਦਮ ਤੁਸੀਂ ਚੱਕੋਗੇ ਇਹਨਾਂ ਦੇ ਖਿਲਾਫ?
ਹਾਂ, ਇਸ ਵਾਰ ਚੁੱਕਾਂਗੇ, ਜ਼ਰੂਰ ਚੁੱਕਾਂਗੇ।
ਕਿਉਂਕਿ ਹਰ ਵਾਰ ਇਹਨਾਂ ਦਾ ਨਾਮ ਆਉਂਦਾ ਵਾ ਕਿ ਈਸਾਈ ਧਰਮ ਦੇ ਖਿਲਾਫ ਨਹੀਂ, ਤੁਹਾਡੀ ਚਰਚ ਦੇ ਖਿਲਾਫ ਹੀ ਜਿਹੜੀ ਖਾਂਬੜੇ ਚਰਚ ਤਾਜਪੁਰ, ਉਹਦੇ ਖਿਲਾਫ ਹੀ ਇਹ ਜ਼ਿਆਦਾਤਰ ਬੋਲਦੇ ਨੇ।
ਬੋਲਦੇ ਨੇ।
ਮਤਲਬ ਇਹ ਹੈ ਵੀ ਸਾਡੀ ਚਰਚ ਜਿਹੜੀ ਆ ਨਾ, ਏਸ਼ੀਆ ਦੀ ਵਨ ਚਰਚ ਆ। ਇਸ ਕਾਰਨ ਇਹ ਇਹਦੇ ਤੇ ਕੋਈ ਨਾ ਕੋਈ ਅਟੈਕ ਕਰਨ ਦੀ ਕੋਸ਼ਿਸ਼ ਕਰਦਾ, ਲੇਕਿਨ ਇਹ ਭਾਈਚਾਰਾ ਕੋਈ ਅਟੈਕ ਨਹੀਂ ਕਰਨ ਦੇਗਾ, ਚਾਹੇ ਕੁਝ ਵੀ ਹੋਏ।
ਠੀਕ, ਧੰਨਵਾਦ। ਠੀਕ, ਧੰਨਵਾਦ। ਸੋ ਲਗਾਤਾਰ ਤਸਵੀਰਾਂ ਨੇ ਇਸ ਵੇਲੇ ਦੀਆਂ, ਤੁਸੀਂ ਦੇਖ ਸਕਦੇ ਹੋ ਇੱਕ ਵਿਨੀਤ ਕੌਰ ਜਿਹੜੇ ਅਕਸਰ ਵਿਵਾਦਾਂ 'ਚ ਰਹਿੰਦੇ ਨੇ ਤੇ ਹੋਰ ਵੀ ਜਿਹੜੇ ਇੱਕ ਕੁਝ ਬਾਬਾ ਦੇ ਕਰਕੇ ਨਾਮ ਲੈ ਰਹੇ ਨੇ, ਉਹਨਾਂ ਦੇ ਖਿਲਾਫ ਜਿਹੜਾ ਈਸਾਈ ਭਾਈਚਾਰੇ ਵੱਲੋਂ ਰੋਸ਼ ਹੈ। ਕਿਹਾ ਜਾ ਰਿਹਾ ਕਿ ਬਾਰ-ਬਾਰ ਜਿਹੜੀ ਗੰਦੀ ਤੇ ਭੱਦੀ ਸ਼ਬਦਾਵਲੀ ਯੂਜ਼ ਕੀਤੀ ਜਾਂਦੀ ਹੈ, ਜੋ ਕਿ ਸਾਡੇ ਜਿਹੜੇ ਦਿਲਾਂ ਨੂੰ ਠੇਸ ਪਹੁੰਚਾਉਂਦੀ ਹੈ।
ਕਿ ਬਾਬਾ ਅੰਕੁਰ ਨਰੂਲਾ ਇੱਕ ਬਾਬਾ ਹੈ, ਉਹ ਇੱਕ ਐਸਾ ਬਾਬਾ ਹੈ ਜਿਹੜਾ ਕਿ ਆਪਣੀ ਭੈਣ ਦੇ ਨਾਲ ਉਹਦੇ ਹੀ ਡੇਰੇ 'ਚ ਵਿਆਹ ਕਰ, ਜਿਹਨੇ ਉਹਨੇ ਆਪਣੇ ਡੇਰੇ ਦੀ ਕੁੜੀ ਦੇ ਨਾਲ ਵਿਆਹ ਕੀਤਾ ਹੈ। ਉਹ ਇੱਕ ਐਸਾ ਪਖੰਡੀ ਬਾਬਾ ਹੈ ਜਿਹਨੇ ਜੋ ਕਹਿੰਦਾ ਹੈ ਧੀਆਂ ਭੈਣਾਂ ਨੂੰ ਚੁੰਨੀ ਲੈਣ ਦੀ ਲੋੜ ਨਹੀਂ ਆ। ਇੱਕ ਸਿੱਖ ਕੁੜੀ ਆ ਮੈਂ, ਇੱਕ ਅੰਮ੍ਰਿਤਧਾਰੀ ਕੁੜੀ ਆ। ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਬੋਲਣ ਦਿਆ ਹੈ? ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਦੱਸ ਰਿਹਾ ਹੈ ਕਿ ਮੈਂ ਆਪਣੇ ਗੁਰਦੁਆਰਾ ਸਾਹਿਬ 'ਚ ਨਹੀਂ ਜਾ ਸਕਦੀ ਆ, ਮੈਂ ਆਪਣੇ ਬਾਪ ਗੁਰੂ ਗੋਬਿੰਦ ਸਿੰਘ ਜੀ ਔਰ ਮਾਤਾ ਸਾਹਿਬ ਕੌਰ ਨੂੰ ਨਹੀਂ ਮੰਨ ਸਕਦੀ? ਕਿਹਦੀ ਆਏ, ਕਿਹਦੀ ਆਏ, ਕੌਣ ਆਏ? ਮੈਂ ਪੁੱਛਣਾ ਚਾਹੁੰਦੀ ਹਾਂ। ਰਾਜਾ ਤੋਂ ਲੈ ਕੇ, ਭਗਵਾਨ ਤੋਂ ਲੈ ਕੇ ਉਹਨਾਂ ਦੇ ਕੰਨ ਮੁੰਦਰੀਆਂ ਸੀਗੀਆਂ, ਤਾਂ ਕਿ ਉਹ ਬੰਦੀ ਸੀਗੇ? ਰਾਮ ਭਗਵਾਨ ਬੰਦੀ ਸੀਗੇ? ਸਾਡੇ ਹਿੰਦੂਆਂ ਵਾਸਤੇ ਮੈਂ ਬੋਲ ਰਹੀ ਹਾਂ, ਕਿਉਂਕਿ ਅਸੀਂ ਸਾਰੀ ਜਾਤਾਂ ਨੂੰ, ਅਸੀਂ ਸਿੱਖ ਆ ਨਾ, ਅਸੀਂ ਸਾਰਿਆਂ ਨੂੰ ਇੱਜ਼ਤ ਮਾਣ ਦਿੰਦੇ ਆ।
ਧਰਮ ਗੁਰੂ ਨੇ ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਦੇ ਬਾਰੇ ਬੜੀ ਮਾੜੀ ਸ਼ਬਦਾਵਲੀ ਵਰਤ ਰਿਹਾ। ਮੈਂ ਪਖੰਡੀ ਬਾਬੇ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਮੂੰਹ ਚੁੱਕ ਕੇ ਇੱਥੇ ਪੰਜਾਬ 'ਚ ਆ ਜਾਂਦੇ ਹੋ, ਮਗਰ ਹੁਣ ਇੱਥੇ ਬਸ ਨਹੀਂ ਆ। ਇਹਨੇ ਹੱਦਾਂ ਸਾਰੀਆਂ ਪਾਰ ਕਰਤੀਆਂ। ਇਹਨੇ ਮਸੀਹ ਭਾਈਚਾਰੇ ਨੂੰ ਕੂੜਾ ਦੱਸਿਆ ਵਾ ਔਰ ਮਸੀਹ ਭਾਈਚਾਰੇ ਨੂੰ ਗੰਦ ਦੱਸਿਆ।
ਸਾਡੇ ਸਕੂਲ ਇਹਨਾਂ ਨੂੰ ਚਾਹੀਦੇ ਨੇ, ਸਾਡੇ ਕਾਲਜ ਇਹਨਾਂ ਨੂੰ ਚਾਹੀਦੇ ਨੇ, ਸਾਡੇ ਹਸਪੀਟਲ ਇਹਨਾਂ ਨੂੰ ਚਾਹੀਦੇ ਨੇ। ਜਦੋਂ ਇਹਨਾਂ ਦੇ ਬੱਚਿਆਂ ਦੀ ਐਡਮਿਸ਼ਨ ਹੁੰਦੀ ਹੈ ਔਰ ਸਾਡੇ ਤਰਲੇ ਲੈਂਦੇ ਵੀ ਸਾਡੇ ਬੱਚਿਆਂ ਦੀ ਐਡਮਿਸ਼ਨ ਕਰਾਈ ਜਾਵੇ। ਜੇ ਅਸੀਂ ਗੰਦ ਆ, ਜੇ ਅਸੀਂ ਕੂੜਾ ਵਾਂ, ਤੇ ਕਿਉਂ ਸਾਡੇ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਭੇਜਦੇ ਹੋ?
ਵਿਨੀਤ ਕੌਰ ਉਹਨਾਂ ਦੀ ਗੱਲ ਕਰਦੇ ਪਏ ਕਿ ਕੌਣ ਨੇ?
ਵਿਨੀਤ ਕੌਰ ਜੋ ਇੱਕ ਲੇਡੀ ਹੈ ਨਾ, ਇਹ ਮਤਲਬ ਬਿਲਕੁਲ ਗੰਦੀ ਲੇਡੀ ਹੈ। ਇਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਬੋਲਣਾ ਕੀ ਹੈ, ਕੀ ਕਹਿਣਾ, ਕੀ ਨਹੀਂ ਕਹਿਣਾ। ਇਹ ਤੇ ਅੱਜ ਤੋਂ 1 ਸਾਲ ਪਹਿਲਾਂ ਸਿੱਖਾਂ ਦੇ ਲਈ ਵੀ ਬਹੁਤ ਬੋਲਦੀ ਸੀ, ਦਿੱਲੀ ਗੁਰਦੁਆਰੇ ਦੇ ਵਿੱਚ ਬਹੁਤ ਬੋਲਦੀ ਸੀ। ਉਹਨਾਂ ਨੇ ਫਿਰ ਇਹਨੂੰ ਅਰੈਸਟ ਕਰਾਇਆ।
ਕੋਈ ਇਹ ਬਾਬੇ ਨੂੰ ਤੇ ਕਦੀ ਅਸੀਂ ਦੇਖਿਆ ਨਹੀਂ। ਦੇਖਿਆ ਤੁਹਾਡੇ ਚੋਂ ਕਿਸੇ ਨੇ ਬਾਬੇ ਨੂੰ ਇਹਨੂੰ? ਇਹਦੀ ਸ਼ਕਲ ਦੇਖੋ, ਇਹਦੀ ਵਜ੍ਹਾ ਵੇਖੋ, ਇਹ ਕੀ ਕਹਿੰਦਾ ਪਿਆ ਇਹ, ਤੇ ਕਿੱਦਾਂ ਮਸੀਹ ਭਾਈਚਾਰੇ ਨੂੰ ਇੰਨੀ ਗੱਲ ਕਹਿ ਸਕਦਾ ਵਾ?
ਬੀਤੇ ਦਿਨੀ ਪਾਸਟਰ ਅੰਕੁਰ ਨਰੂਲਾ ਤੇ ਵਿਨੀਤ ਕੌਰ ਦੀ ਔਰਤ ਵੱਲੋਂ ਗੰਭੀਰ ਦੋਸ਼ ਲਗਾਏ ਗਏ ਸਨ। ਕਾਫੀ ਗੱਲਾਂ ਉਹਨਾਂ ਬਾਰੇ ਕਹੀਆਂ ਗਈਆਂ ਸੀ ਉਹ ਕਿ ਉਹਨਾਂ ਨੇ ਆਪਣੇ ਡੇਰੇ ਦੀ ਜਿਹੜੀ ਹੈ ਔਰਤ ਦੇ ਨਾਲ ਹੀ ਵਿਆਹ ਕਰਵਾਇਆ ਹੈ, ਸਿਰ ਤੇ ਚੁੰਨੀਆਂ ਲੈਣ ਨੂੰ ਮਨਾ ਕਰਦਾ ਹੈ ਤੇ ਕਾਫੀ ਜਿਹੜੇ ਨੇ ਉਹਨਾਂ ਤੇ ਗੰਭੀਰ ਦੋਸ਼ ਲਗਾਏ ਸਨ, ਜਿਸ ਦੇ ਕਾਰਨ ਹੁਣ ਈਸਾਈ ਭਾਈਚਾਰੇ ਦੇ ਵਿੱਚ ਰੋਸ ਦੀ ਲਹਿਰ ਹੈ ਤੇ ਸਾਰੇ ਹੀ ਪ੍ਰੋਟੈਸਟ ਕਰਨ ਤੇ ਉਤਰੇ ਹੋਏ ਹਨ ਤੇ ਕੰਪਲੇਂਟਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਤਾਂ ਮਾਹੌਲ ਇਸ ਟਾਈਮ ਪੂਰਾ ਗਰਮਾਇਆ ਹੋਇਆ ਹੈ। ਇਸ ਦੇ ਵਿੱਚ ਕ੍ਰਿਸਚੀਅਨ ਭਾਈਚਾਰੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਆਪ ਹੀ ਸੁਣ ਲਵੋ ਤੇ ਤੁਸੀਂ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ, ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਓ।
ਸਤਿਕਾਰ ਕਰਦੇ ਆ, ਹਿੰਦੂਆਂ ਦਾ ਅਸੀਂ ਸਤਿਕਾਰ ਕਰਦੇ, ਸਾਡੇ ਭਰਾ ਨੇ, ਮੁਸਲਮਾਨਾਂ ਦਾ ਸਤਿਕਾਰ ਕਰਦੇ ਆ, ਮਗਰ ਉਹ ਆਪਣੀ ਵੀਡੀਓ ਦੇ ਵਿੱਚ ਉਹ ਕਹਿ ਰਿਹਾ ਵੀ ਮੈਂ ਸਿੱਖਾਂ ਨੂੰ ਵੀ ਜਿਹੜੇ ਐਸਜੀਪੀਸੀ ਨੂੰ ਵੀ ਟਾਰਗੇਟ ਉਹ ਕਰ ਰਿਹਾ ਵਾ, ਔਰ ਉਹ ਮੁਸਲਮਾਨ ਭਾਈਚਾਰੇ ਨੂੰ ਵੀ ਟਾਰਗੇਟ ਕਰ ਰਿਹਾ, ਹਿੰਦੂ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ ਔਰ ਮਸੀਹ ਭਾਈਚਾਰੇ ਦੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ ਔਰ ਸਾਡੇ ਜਿਹੜੇ ਧਰਮ ਗੁਰੂ ਨੇ ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਦੇ ਬਾਰੇ ਬੜੀ ਮਾੜੀ ਸ਼ਬਦਾਵਲੀ ਵਰਤ ਰਿਹਾ। ਮੈਂ ਪਖੰਡੀ ਬਾਬੇ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਮੂੰਹ ਚੁੱਕ ਕੇ ਇੱਥੇ ਪੰਜਾਬ 'ਚ ਆ ਜਾਂਦੇ ਹੋ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਥੇ ਆ ਜਾਂਦੇ ਹੋ। ਇਹ ਦੱਸਦੇ ਆ ਵੀ USA ਤੋਂ ਦੱਸਦਾ ਮੈਂ ਆਇਆ ਵਾਂ। ਦੱਸੋ ਵੀ USA ਦੇ ਵਿੱਚੋਂ ਜੇ ਆ ਕੇ ਤੂੰ ਕਿੱਦਾਂ ਪ੍ਰੈਸ ਕਾਨਫਰੰਸ ਕਰ ਸਕਦਾ, ਕਿਸੇ ਧਰਮ ਦੇ ਖਿਲਾਫ ਕਿੱਦਾਂ ਬੋਲ ਸਕਦਾ? ਔਰ ਇਹ ਬਾਰ-ਬਾਰ ਮਸੀਹ ਭਾਈਚਾਰੇ ਨੂੰ ਇਹ ਲੋਕ ਟਾਰਗੇਟ ਕਰਦੇ ਨੇ। ਅਸੀਂ ਹੁਣ ਜਿਹੜੇ ਆ ਚੁੱਪ ਨਹੀਂ ਰਵਾਂਗੇ। ਮਸੀਹ ਭਾਈਚਾਰਾ ਪੂਰੇ ਰੋਸ 'ਚ ਆ। ਸਾਡੀ ਸੀਪੀ ਸਾਹਿਬ ਨਾਲ ਦੀ ਗੱਲ ਹੋਈ ਆ, ਜਿਹੜੀ ਐਪਲੀਕੇਸ਼ਨ ਜਿਹੜੀ ਹੈਗੀ ਅਸੀਂ ਉਹਨਾਂ ਨੂੰ ਦੇ ਰਹੇ ਆ ਔਰ ਜਿਹੜੀ ਪੈਨ ਡਰਾਈਵ 'ਚ ਪਵਾ ਕੇ ਜੋ ਜੋ ਇਹਨੇ ਬੋਲਿਆ ਉਹਨਾਂ ਨੱਤੀ ਨੱਤੀ ਕਰਕੇ ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਉਹਦੇ ਤੇ ਪਰਚਾ ਦਰਜ ਕਰਵਾਵਾਂਗੇ। ਔਰ ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਹੈਗੀਆਂ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਤੁਹਾਨੂੰ ਮੂੰਹ ਤੋੜਵਾਂ ਹੁਣ ਅਸੀਂ ਜਵਾਬ ਦੇਵਾਂਗੇ। ਔਰ ਇਹ ਇੱਥੇ ਬਸ ਨਹੀਂ ਆ, ਇਹ ਬੰਦਾ ਜਿਹੜਾ ਇਹ ਏਜੰਸੀਆਂ ਦਾ ਜਿਹੜੀ ਹਿੰਦੁਸਤਾਨ ਨੂੰ ਆਪਣੇ ਨੂੰ ਸਾਡੇ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੀਆਂ, ਜਿਹੜਾ ਸਾਡਾ ਸੰਵਿਧਾਨ ਆ ਉਹਦੇ ਉਲਟੇ ਬੰਦਾ ਬੋਲਦਾ ਔਰ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦਾ, ਉਹ ਦੇਸ਼ ਵਿਰੋਧੀ ਤਾਕਤਾਂ ਦਾ ਬਹੁਤ ਵੱਡਾ ਹੱਥ ਹੈ ਇਹ ਬੰਦੇ ਮਗਰ। ਕਦੀ ਇਹ ਕਹਿੰਦਾ ਮੈਂ ਪਾਕਿਸਤਾਨ ਤੇ ਮੇਰੇ ਲਿੰਕ ਆ, ਕਦੀ ਇਹ ਕੁਛ ਕਹਿੰਦਾ, ਕਦੀ ਕੁਛ ਕਹਿੰਦਾ। ਅੱਜ ਅਸੀਂ ਜਿਹੜਾ ਵਾ ਪੂਰਾ ਮਸੀਹ ਭਾਈਚਾਰਾ ਇੱਥੇ ਇਕੱਠਾ ਹੋਇਆ ਵਾ, ਤੁਸੀਂ ਦੇਖਦੇ ਹੋ ਬਹੁਤ ਵੱਡੀ ਗਿਣਤੀ 'ਚ ਸਾਡੀਆਂ ਭੈਣਾਂ ਆਈਆਂ ਵਾ, ਸਾਡੇ ਭਰਾ ਆਏ ਨੇ ਔਰ ਅਸੀਂ ਇੱਥੇ ਜਿਹੜਾ ਵਾ ਪਰਚਾ ਦਰਜ ਕਰਾਉਣ ਲੱਗੇ ਆ।
ਸਰ, ਕਾਰਨ ਕੀ ਹੈ ਬਾਰ-ਬਾਰ ਲਗਾਤਾਰ ਜਿਹੜੀਆਂ ਇਹ?
ਜੀ, ਇਹ ਸੌਫਟ ਟਾਰਗੇਟ ਸਮਝਦੇ ਨੇ। ਮਸੀਹ ਭਾਈਚਾਰਾ ਜਿਹੜਾ ਹੈਗਾ ਸ਼ਾਂਤੀ ਪਸੰਦ ਅਸੀਂ ਲੋਕ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਆ। ਇਹ ਸਾਨੂੰ ਬਾਰ-ਬਾਰ ਟਾਰਗੇਟ ਕਰਦੇ ਆ, ਇਹ ਸਾਨੂੰ ਚੈੱਕ ਕਰਦੇ ਆ ਵੀ ਇਹ ਕਦੀ ਬੋਲਦੇ ਆ ਜਾਂ ਨਹੀਂ ਬੋਲਦੇ। ਮਗਰ ਹੁਣ ਇੱਥੇ ਬਸ ਨਹੀਂ ਆ, ਇਹਨੇ ਹੱਦਾਂ ਸਾਰੀਆਂ ਪਾਰ ਕਰਤੀਆਂ। ਇਹਨੇ ਮਸੀਹ ਭਾਈਚਾਰੇ ਨੂੰ ਕੂੜਾ ਦੱਸਿਆ ਵਾ ਔਰ ਮਸੀਹ ਭਾਈਚਾਰੇ ਨੂੰ ਗੰਦ ਦੱਸਿਆ ਔਰ ਇਹਨੇ ਕਿਹਾ ਵੀ ਮੈਂ ਮਸੀਹ ਭਾਈਚਾਰੇ ਨੂੰ ਇੱਥੇ ਪੰਜਾਬ 'ਚ ਰਹਿਣ ਨਹੀਂ ਦੇਵਾਂਗਾ।
ਇਹ ਕੌਣ ਨੇ ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ?
ਇਹ ਕੋਈ ਪਖੰਡੀ ਬਾਬਾ ਕੋਈ ਨਵਾਂ ਹੀ ਪੈਦਾ ਹੋ ਗਿਆ। ਮੈਂ ਤੈਨੂੰ ਪਹਿਲਾਂ ਕਦੀ ਜ਼ਿੰਦਗੀ 'ਚ ਕਿਸੇ ਨੇ ਤਾਂ ਮੇਰੇ ਵਿੱਚ ਤਾਂ ਲੱਗਦਾ ਵੀ ਤੁਹਾਡੇ ਵਿੱਚੋਂ ਕਿਸੇ ਨੇ ਇਹਨੂੰ ਕੋਈ ਦਿੱਕਤ ਹੀ ਦੇਖਿਆ ਨਹੀਂ ਹੋਏਗਾ। ਇਹ ਆਪਣੇ ਆਪ ਨੂੰ ਬਾਬਾ ਗੁਰਪ੍ਰੀਤ ਯੂਕੇ ਵਾਲਾ ਦੱਸਦਾ ਔਰ ਇਹ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਮਿਲ ਕੇ ਕੰਮ ਕਰਦਾ। ਇਹ ਪਾਕਿਸਤਾਨ ਦਾ ਵੀ ਨਾਂ ਲੈਂਦਾ ਵੀ ਮੇਰੇ ਪਾਕਿਸਤਾਨ ਦੇ ਨਾਲ ਲਿੰਕ ਆ। ਮੈਂ ਤੁਹਾਨੂੰ ਵੀਡੀਓ ਦਿਖਾਉਣਾ ਚਾਹੁੰਦਾ। ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵੀ ਮੈਂ ਇਹ ਮੁਸਲਮਾਨਾਂ ਨੂੰ ਤੰਗ ਪਰੇਸ਼ਾਨ ਕਰਾਂਗਾ, ਮੈਂ ਕ੍ਰਿਸਚਨ ਨੂੰ ਤੰਗ ਪਰੇਸ਼ਾਨ ਕਰਾਂਗਾ ਔਰ ਮੈਂ ਹੁਣੇ ਸੀਪੀ ਸਾਹਿਬ ਨੂੰ ਸਾਰੀਆਂ ਭੇਜ ਚੁੱਕਾ। ਤੁਸੀਂ ਦੇਖੋ ਕੀ ਕਹਿ ਰਿਹਾ ਵੀ ਮੈਂ ਜਿਹੜਾ ਵਾ ਈਸਾਈ ਭਾਈਚਾਰਾ ਕੂੜਾ ਵਾ।
ਕੰਪਲੇਂਟਸ ਪਾਈਆਂ ਨੇ ਤੇ ਸਾਡੇ ਸ਼ੈਰਿਫ ਨੂੰ ਕੰਪਲੇਨ ਕੀਤੀ ਹੈ, ਪਰ ਕਿਸੇ ਨੇ ਕਾਲ ਤੱਕ ਨਹੀਂ ਕੀਤੀ ਕਿਉਂਕਿ ਇਹਨਾਂ ਨੂੰ ਕੋਈ ਰੈਕਗਨਾਈਜ਼ ਨਹੀਂ ਕਰਦਾ ਬਾਹਰ, ਨਾ ਤੇ ਇਹਨਾਂ ਨੂੰ ਕ੍ਰਿਸਚੀਅਨ ਮੰਨਦੇ ਨੇ। ਇਹ ਤੇ ਗੰਦਾ ਇੱਕ ਕਲਟ ਜਿਹਾ ਹੈ ਜਿਹੜਾ ਜਿਵੇਂ ਕੂੜਾ ਹੀ ਕੱਢ ਕੇ ਇੱਧਰ ਭੇਜਣਾ ਲੋਕਾਂ ਨੇ।
ਮੀਡੀਆ 'ਚ ਤੁਸੀਂ ਪਹੁੰਚਾ ਦਿਓ ਵੀਡੀਓ ਸਾਡੇ ਕੋਲ।
ਸੋ ਉਹ ਜਿਹੜਾ ਡੈਮੇਜ ਕਰ ਰਹੇ ਨੇ, ਉਹਦੇ ਉੱਤੇ ਅਸੀਂ ਗੱਲ ਕਰਨੀ ਹੈ ਵੀ ਇਹ ਜਿਹੜਾ ਕਰੂਸੇਡ ਹੈ, ਇਹ ਉਹ ਪ੍ਰਸ਼ਾਸਨ ਨੇ ਆਪਣੇ ਵੱਲੋਂ
ਤੇ ਤੁਸੀਂ ਦੇਖਿਆ ਇਹਨੇ ਮਸੀਹ ਭਾਈਚਾਰੇ ਨੂੰ ਕੂੜਾ ਕਿਹਾ ਵਾ, ਮਸੀਹ ਭਾਈਚਾਰੇ ਨੂੰ ਗੰਦ ਕਿਹਾ ਵਾ। ਹੁਣ ਇੱਥੇ ਮੁਸਲਮ ਭਾਈਚਾਰੇ ਬਾਰੇ ਬੋਲ ਰਿਹਾ ਵੀ ਮੁਸਲਮਾਨ ਭਾਈਚਾਰਾ ਜਿਹੜਾ ਵਾ ਉਹਨੂੰ ਅਸੀਂ ਪੰਜਾਬ 'ਚ ਨਹੀਂ ਰਹਿਣ ਦੇਵਾਂਗੇ। ਮੈਂ ਦੱਸਣਾ ਚਾਹੁੰਦਾ ਵੀ ਇਹ ਕੀ ਚਾਹੁੰਦੇ ਨੇ ਲੋਕ।
ਅਸੀਂ ਮੁਸਲਮਾਨਾਂ
ਇਹ ਮੁਸਲਮਾਨ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ, ਇਹ ਈਸਾਈ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ, ਇਹ ਹਿੰਦੂ ਭਾਈਚਾਰੇ ਨੂੰ ਨਹੀਂ ਰਹਿਣ ਦੇਣਗੇ। ਇਹ ਕੀ ਬਣਾਉਣਾ ਚਾਹੁੰਦੇ ਨੇ ਪੰਜਾਬ ਦਾ?
ਗੌਰਵ ਜੀ, ਅੱਜ ਤੁਸੀਂ ਇਹਨਾਂ ਦੇ ਖਿਲਾਫ ਸ਼ਿਕਾਇਤ ਦੇ ਰਹੇ ਹੋ, ਜੇ ਵਿਦੇਸ਼ਾਂ 'ਚ ਫਿਰ ਦੌੜ ਜਾਂਦੇ ਕਰਦੇ ਹੋ ਤੁਸੀਂ?
ਮੈਂ ਕਿਹਾ ਜੀ ਇਹਨੂੰ ਵੀ ਦੇਸ਼ 'ਚ ਦੌੜਨ ਨਹੀਂ ਦੇਵਾਂਗੇ। ਇਹ ਤੇ ਪਰਚਾ ਦਰਜ ਕਰਾ ਕੇ ਇਹਨੂੰ ਜੇਲ੍ਹ 'ਚ ਸੁੱਟਿਆ ਜਾਊਗਾ ਔਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਤੇ ਕਰਾਈ ਜਾਊਗੀ।
ਸਰਕਾਰ ਤੋਂ ਇਹ ਡਿਮਾਂਡ ਕਰੋਗੇ ਇਹਦਾ ਪਾਸਪੋਰਟ ਪਹਿਲ ਦੇ ਆਧਾਰ ਤੇ ਫੜਿਆ ਜਾਵੇ?
ਮੈਂ ਕਿਹਾ ਜੀ ਅਸੀਂ ਅੰਬੈਸੀਆਂ ਦੇ ਵਿੱਚ ਵੀ ਕੰਪਲੇਂਟ ਪਾ ਰਹੇ ਹਾਂ ਵੀ ਇਹਦਾ ਪਾਸਪੋਰਟ ਜਿਹੜਾ ਵਾ ਰੱਦ ਕੀਤਾ ਜਾਵੇ, ਇਹਨੂੰ ਇੱਥੇ ਰੱਖਿਆ ਜਾਵੇ, ਇਹ ਤੇ ਪਰਚਾ ਦਰਜ ਕੀਤਾ ਜਾਵੇ। ਔਰ ਕਿਉਂਕਿ ਇਹਨੇ ਜਿਹੜੀ ਗੱਲ ਕਹਿਤੀ ਆ, ਮਸੀਹ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਪੰਜਾਬ 'ਚ ਵਸਦਾ, ਪੂਰੇ ਹਿੰਦੁਸਤਾਨ 'ਚ ਵਸਦਾ। ਦੇਖੋ, ਸਾਨੂੰ ਇਹ ਕੂੜਾ ਕਹਿੰਦੇ ਨੇ, ਸਾਨੂੰ ਇਹ ਗੰਦ ਕਹਿੰਦੇ ਨੇ। ਸਾਡੇ ਸਕੂਲ ਇਹਨਾਂ ਨੂੰ ਚਾਹੀਦੇ ਨੇ, ਸਾਡੇ ਕਾਲਜ ਇਹਨਾਂ ਨੂੰ ਚਾਹੀਦੇ ਨੇ, ਸਾਡੇ ਹਸਪੀਟਲ ਇਹਨਾਂ ਨੂੰ ਚਾਹੀਦੇ ਨੇ। ਜਦੋਂ ਇਹਨਾਂ ਦੇ ਬੱਚਿਆਂ ਦੀ ਐਡਮਿਸ਼ਨ ਹੁੰਦੀ ਹੈ ਔਰ ਸਾਡੇ ਤਰਲੇ ਲੈਂਦੇ ਵੀ ਸਾਡੇ ਬੱਚਿਆਂ ਦੀ ਐਡਮਿਸ਼ਨ ਕਰਾਈ ਜਾਵੇ। ਜੇ ਅਸੀਂ ਗੰਦ ਆ, ਜੇ ਅਸੀਂ ਕੂੜਾ ਵਾਂ, ਤੇ ਕਿਉਂ ਸਾਡੇ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਭੇਜਦੇ ਹੋ?
ਤੁਹਾਨੂੰ ਲੱਗਦਾ ਨਹੀਂ ਕਿ ਸਖਤੀ ਦੇ ਨਾਲ ਕੁਝ ਐਕਸ਼ਨ ਲੈਣਾ ਚਾਹੀਦਾ ਕਿ ਲਗਾ?
ਮੈਂ ਕਿਹਾ ਜੀ ਬਹੁਤ ਸਖਤੀ ਕਰਨੀ ਚਾਹੀਦੀ ਪ੍ਰਸ਼ਾਸਨ ਨੂੰ ਔਰ ਅੱਜ ਅਸੀਂ